ਜਦੋਂ ਸਾਡੀ ਕੋਈ ਵੀ ਐਕਸਪੋਰਟ ਉੱਥੇ ਜਾਣੀ ਆ, ਉਹਦੇ ਉੱਤੇ ਉਹ ਕਹਿੰਦੇ ਜੀ ਅਸੀਂ ਪੱਚੀ ਪਰਸੈਂਟ ਟੈਕਸ ਜਿਹੜਾ ਉਹ ਲਗਾ ਦੇਣਾ ਆ।
ਜੀ।
ਤੇ ਉਹ ਪੱਚੀ ਪਰਸੈਂਟ ਟੈਕਸ ਜਿਹੜਾ ਹੈਗਾ, ਇਸ ਵੇਲੇ ਜਿਹੜਾ ਸਭ ਤੋਂ ਜ਼ਿਆਦਾ ਇਫੈਕਟ ਹੋਣਾ ਆਟੋ ਇੰਡਸਟਰੀ ਹੈਗੀ ਆ, ਉਹ ਸਭ ਤੋਂ ਜ਼ਿਆਦਾ ਇਫੈਕਟ ਹੋਣੀ ਆ। ਇਸ ਕਰਕੇ ਜ਼ਿਆਦਾ ਅਸਰ ਜਿਹੜਾ ਹੈਗਾ ਉਹ ਓਨਟਾਰੀਓ ਉੱਤੇ ਤੇ ਬਾਕੀ ਉਹ ਕਿਊਬੈਕ ਦੇ ਉੱਤੇ ਪੈਣਾ। ਜਿੰਨੀਆਂ ਵੀ ਆਪਣੀ ਗਰੋਸਰੀ ਦੀਆਂ ਆਈਟਮਾਂ ਹੈਗੀਆਂ ਆ, ਜਿਹੜੀਆਂ ਆਪਣੇ ਉੱਥੋਂ ਯੂ ਐਸ ਏ ਤੋਂ ਬਹੁਤੀਆਂ ਆਉਂਦੀਆਂ, ਤੇ ਉਹਨਾਂ ਉੱਤੇ ਜਿਹੜੀ ਕੀਮਤ ਉਹ ਵੱਧ ਜਾਣੀ ਆ, ਤੇ ਉਹਦੇ ਨਾਲ ਵਧਣ ਨਾਲ ਜਿਹੜੀ ਹੈਗੀ ਆ ਉਹ ਮਹਿੰਗਾਈ ਵਧੇਗੀ। ਜੇ ਅਗਰ ਟਰੰਪ ਸਾਹਿਬ ਜਿਹੜੇ ਹੈਗੇ ਸ਼ਾਇਦ ਮੰਨ ਹੀ ਜਾਣ ਪਈ ਆਪਾਂ ਇਹ ਟੈਰਿਫ ਨਹੀਂ ਲਗਾਉਣੀ, ਤੇ ਸਾਡੀ ਵੀ ਗੌਰਮੈਂਟ ਜਿਹੜੀ ਉਹ ਟੈਰਿਫ ਨਹੀਂ ਲਗਾਏਗੀ। ਬਜਟ ਦੇ ਵਿੱਚ ਇਹਨਾਂ ਨੇ ਉਹ ਖਰਚੇ ਜ਼ਿਆਦਾ ਕਰ ਲਏ ਉਹ ਆ, ਤੇ ਇਹਨਾਂ ਦੇ ਕੋਲ ਉਹ ਟੈਕਸ ਦਾ ਰੈਵਨਿਊ ਉਹ ਘੱਟ ਆ ਰਿਹਾ, ਤੇ ਇਸ ਕਰਕੇ ਇਹਨਾਂ ਨੇ ਸੋਚਿਆ ਵੀ ਇਹਨਾਂ ਬੈਟਰ ਇਹੀ ਆ ਉਹ ਟੈਰਿਫ ਲਗਾ ਕੇ ਤੇ ਉਹ ਜਿਹੜਾ ਹੈਗਾ ਬਜਟ ਦਾ ਜਿਹੜਾ ਹੈਗਾ ਉਹ ਡੈਫਿਸਿਟ ਜਿਹੜਾ ਉਹਨੂੰ ਪੂਰਾ ਕੀਤਾ ਜਾਵੇ।
ਹੂੰ।
ਫੜੇ ਉਹ ਆ ਜਿਹੜਾ ਮੈਕਸੀਕੋ ਦੇ ਬਾਰਡਰ ਤੋਂ ਕ੍ਰਾਸ ਕਰਨ ਲੱਗਿਆ, ਤੇ ਜਿਹੜੇ ਉਹ ਇਹ ਉਹ ਆ ਤੇ ਜਿਹੜੇ ਆ ਰੀਸੈਂਟਲੀ ਫੜ ਹੋਏ ਆ, ਤੇ ਜਿਹੜੇ ਹੈਗੇ ਆ ਉਹ ਪਹਿਲਾਂ ਦੇ ਜਿਹੜੇ ਹੈਗੇ ਆ ਆਇਓ ਕੋਈ ਪੰਜ ਸਾਲ ਤੋਂ ਪਹਿਲਾਂ, ਕੋਈ ਦਸ ਸਾਲ ਤੋਂ ਪਹਿਲਾਂ ਜਿਹੜੇ ਬੈਠੇ ਹੈਗੇ ਆ, ਉਹ ਟੋਟਲ ਨੰਬਰ ਸੱਤ ਲੱਖ ਪੱਚੀ ਹਜ਼ਾਰ ਆ।
ਉਹ ਅੱਛਾ, ਇਹ ਉਹ ਆ। ਹੂੰ ਹੂੰ। Channel Punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੇ ਇਸ ਐਪੀਸੋਡ ਦੇ ਵਿੱਚ, ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸ਼ਾਮਲ ਹੋ ਰਹੇ ਨੇ ਸਰਦਾਰ ਸੀਤਲ ਸਿੰਘ ਨਨੂਆ, ਜਿਹੜੇ ਪ੍ਰੋਫੈਸ਼ਨ ਵਜੋਂ ਐਜ਼ ਏ ਪ੍ਰੋਫੈਸ਼ਨਲ ਇੰਜੀਨੀਅਰ ਨੇ ਔਰ ਬੜੇ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਇਹਨਾਂ ਨੇ ਆਇਲ ਫੀਲਡ ਦੇ ਵਿੱਚ ਇੱਥੇ ਜਿਹੜੇ ਕੰਮਕਾਰ ਹੁੰਦੇ ਜੀ ਉਹਦੇ 'ਚ ਕੰਮਕਾਰ ਕੀਤਾ ਤੇ ਬੜਾ ਉਸ ਪਾਸੇ ਵੱਲ ਦਾ ਨੌਲੇਜ ਵੀ ਬਹੁਤ ਰੱਖਦੇ ਨੇ। ਸੋ ਉਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ। ਗੱਲਬਾਤ ਕਰਨੀ ਹੈ ਜੀ ਜਿਹੜੇ ਆ ਹੁਣ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਕੈਨੇਡਾ ਦਾ ਤੇ ਅਮਰੀਕਾ ਦਾ, ਜਿਉਂ ਹੀ ਡੋਨਲਡ ਟਰੰਪ ਹੋਰੀ ਇਲੈਕਸ਼ਨ ਜਿੱਤ ਕੇ ਐਜ਼ ਏ ਪ੍ਰੈਜ਼ੀਡੈਂਟ ਉਹ ਵਾਈਟ ਹਾਊਸ 'ਚ ਪਹੁੰਚੇ ਆ, ਉਦੋਂ ਮਗਰੋਂ ਜਿਹੜੀਆਂ ਰੌਣਕਾਂ ਲੱਗੀਆਂ ਸਾਰੀ ਦੁਨੀਆ ਦੇ ਵਿੱਚ, ਤਰਥੱਲੀ ਮਚੀ ਹੋਈ ਆ, ਉਹਦੀ ਅੱਜ ਗੱਲਬਾਤ ਕਰਾਂਗੇ ਕਿ ਉਹ ਜਿਹੜੇ ਟੈਰਿਫਸ ਲਾਏ ਜਾ ਰਹੇ ਉਹਦੇ ਨਾਲ ਆਪਣੇ ਦੇਸ਼ ਤੇ, ਕੈਨੇਡਾ ਤੇ ਕੀ ਪ੍ਰਭਾਵ ਪੈ ਰਿਹਾ, ਅਮਰੀਕਨਜ਼ ਤੇ ਕੀ ਉਹਦਾ ਅਸਰ ਹੋਣਾ ਤੇ ਹੋਰ ਇਹਦੇ ਨਾਲ ਜੁੜੀਆਂ ਗੱਲਾਂ। ਸੋ ਜੀ ਆਇਆਂ ਕਹਿੰਦਾ ਨਨੂਆ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੀਤਲ ਸਿੰਘ ਜੀ, ਇਹ ਜਿਹੜਾ ਆਪਣੇ ਟੈਰਿਫ ਦੀ ਗੱਲ ਡੋਨਲਡ ਟਰੰਪ ਹੋਰਾਂ ਵੱਲੋਂ ਕੀਤੀ ਜਾ ਰਹੀ ਆ, ਕਦੇ ਇਕਵੰਜਵੀਂ ਸਟੇਟ ਬਣਾਉਣ ਦੀ ਗੱਲ ਕੀਤੀ ਜਾ ਰਹੀ ਆ ਕੈਨੇਡਾ ਨੂੰ, ਔਰ ਉਹ ਜਿਹੜੀ ਜਿਹੜੀ ਆਪਣਾ ਬਾਰਡਰ ਆ ਉਹਨੂੰ ਇਮੈਜਨਰੀ ਲਾਈਨ ਦੱਸਿਆ ਜਾਂਦਾ, ਕਦੇ ਉਧਰੋਂ ਕਹਿੰਦੇ ਜੀ ਫੈਂਟਨਲ ਬਹੁਤ ਆਉਂਦੀ ਆ, ਇਲੀਗਲ ਇਮੀਗ੍ਰੈਂਟ ਬਹੁਤ ਆਉਂਦੇ ਨੇ, ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਆ। ਉਹਦੇ 'ਚੋਂ ਜਿਹੜੀ ਇੱਕ ਮੇਨ ਉੱਭਰ ਕੇ ਆ ਰਹੀ ਉਹ ਹੈਗੀ ਆ ਟੈਰਿਫਸ ਦੀ, ਭਈ ਅਸੀਂ ਜੀ ਉਹ ਟੈਰਿਫ ਲਾ ਦੇਣੇ ਆ ਜਿਹੜਾ ਕੈਨੇਡਾ ਤੋਂ ਸਮਾਨ ਆਉਂਦਾ।
ਬਿਲਕੁਲ
ਉਹ ਦੱਸੋ ਜਰਾ ਵੀ ਜਿਹੜਾ ਆਪਾਂ ਸਮਾਨ ਜਦੋਂ ਇੱਧਰੋਂ ਉੱਧਰ ਨੂੰ ਭੇਜਣਾ ਤੇ ਉਹਦੇ ਤੇ ਉਹ ਕਿਵੇਂ ਅ, ਜਿਹੜਾ ਜੀ ਉਹ ਅਸਰ ਕਰੇਗਾ ਅਮਰੀਕਨਸ ਤੇ ਤੇ ਕੈਨੇਡੀਅਨਸ ਤੇ?
ਜੀ, ਅ, ਸਭ ਤੋਂ ਪਹਿਲਾਂ ਤੇ ਆਪਾਂ ਥੋੜ੍ਹਾ ਜਿਹਾ ਡਿਫਰੈਂਸ਼ੀਏਟ ਕਰਦੇ ਹਾਂ, ਟੈਕਸ ਤੇ ਟੈਰਿਫ ਦੇ ਵਿੱਚ ਫਰਕ ਕੀ ਆ।
ਜੀ।
ਜਦੋਂ ਅਸੀਂ ਕੈਨੇਡਾ ਤੋਂ ਕੋਈ ਵੀ ਚੀਜ਼ ਯੂ ਐਸ ਏ ਨੂੰ ਭੇਜਦੇ ਹਾਂ, ਉਹਦੇ ਉੱਤੇ ਉਹਨਾਂ ਨੇ ਜਿਹੜਾ ਟੈਕਸ ਲਾਉਣਾ, ਉਹਨੂੰ ਟੈਰਿਫ ਕਹਿੰਦੇ ਆ।
ਜੀ। ਠੀਕ ਆ।
ਤੇ ਜਿਹੜਾ ਉਹਨਾਂ ਨੇ ਆਪਣੇ ਇੰਟਰਨਲੀ ਕਿਸੇ ਹੋਰ ਚੀਜ਼ ਦੇ ਉੱਤੇ ਟੈਕਸ ਲਾਉਣਾ, ਜਿਹੜੀ ਆਪਣੇ ਉਹਨਾਂ ਦੀਆਂ ਕੋਈ ਵੀ ਚੀਜ਼ਾਂ ਹੈਗੀਆਂ, ਉਹਨੂੰ ਉਹ ਟੈਕਸ ਕਹਿੰਦੇ ਆ।
ਠੀਕ ਆ।
ਇਹ ਇਹਨਾਂ ਦਾ ਫਰਕ ਹੈ।
ਹੂੰ।
ਤੇ ਜਦੋਂ ਸਾਡੀ ਕੋਈ ਵੀ ਐਕਸਪੋਰਟ ਉੱਥੇ ਜਾਣੀ ਆ, ਉਹਦੇ ਉੱਤੇ ਉਹ ਕਹਿੰਦੇ ਜੀ ਅਸੀਂ ਪੱਚੀ ਪਰਸੈਂਟ ਟੈਕਸ ਜਿਹੜਾ ਉਹ ਲਗਾ ਦੇਣਾ ਆ।
ਜੀ।
ਤੇ ਉਹ ਪੱਚੀ ਪਰਸੈਂਟ ਟੈਕਸ ਜਿਹੜਾ ਹੈਗਾ, ਇਸ ਵੇਲੇ ਜਿਹੜਾ ਸਭ ਤੋਂ ਜ਼ਿਆਦਾ ਇਫੈਕਟ ਹੋਣਾ, ਉਹ ਹੋਣਾ ਆ ਸਟੀਲ ਦੇ ਉੱਤੇ ਤੇ ਅਲੂਮੀਨੀਅਮ ਦੇ ਉੱਤੇ, ਤੇ ਉਸ ਤੋਂ ਬਾਅਦ ਕਾਪਰ ਵਗੈਰਾ ਆ ਜਾਂਦਾ ਆ, ਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਬਾਕੀ ਹੋਰ ਚੀਜ਼ਾਂ ਜਿੰਨੀਆਂ ਵੀ ਹੈਗੀਆਂ ਆ।
ਹੂੰ ਹੂੰ।
ਤੇ ਇਹਦੇ ਨਾਲ ਜਿਹੜੀਆਂ ਉਹ ਆਟੋ ਇੰਡਸਟਰੀ ਹੈਗੀ ਆ, ਉਹ ਸਭ ਤੋਂ ਜ਼ਿਆਦਾ ਇਫੈਕਟ ਹੋਣੀ ਆ। ਇਸ ਕਰਕੇ ਜ਼ਿਆਦਾ ਅਸਰ ਜਿਹੜਾ ਹੈਗਾ ਉਹ ਓਨਟਾਰੀਓ ਉੱਤੇ ਤੇ ਬਾਕੀ ਉਹ ਕਿਊਬੈਕ ਦੇ ਉੱਤੇ ਪੈਣਾ।
ਅੱਛਾ, ਜਦੋਂ ਤੁਸੀਂ ਹੁਣ ਗੱਲ ਕਰਦੇ ਆ ਵੀ ਅ, ਜਿਹੜਾ ਅ, ਆਪਾਂ ਇੱਥੋਂ ਗੈਸ ਵੀ ਭੇਜਦੇ ਆ, ਤੇਲ ਵੀ ਭੇਜਦੇ ਆ, ਉਹ ਉਹਦੇ ਤੇ ਕਿੰਨਾ ਲਾ ਰਿਹਾ ਜੀ ਉਹ ਟੈਰਿਫ ਤੇ ਉਹਦਾ ਅਮਾਉਂਟ ਕਿੰਨਾ ਕੁ ਆਪਾਂ ਉੱਥੇ ਭੇਜਦੇ ਆ?
ਜੀ ਹਾਂਜੀ, ਜਿਹੜਾ ਆਪਾਂ ਅ, ਦ- ਭੇਜਦੇ ਹਾਂ ਇੱਥੋਂ ਆਇਲ ਦਾ, ਤੇ ਚਲੋ ਪਹਿਲਾਂ ਆਪਾਂ ਆਇਲ ਦੀ ਗੱਲ ਕਰਦੇ ਹਾਂ, ਫਿਰ ਆਪਾਂ ਗੈਸ ਦੀ ਬਾਅਦ ਚ ਕਰਦੇ ਹਾਂ।
ਹੂੰ ਠੀਕ ਆ।
ਤੇ ਆਇਲ ਦੇ ਉੱਤੇ ਉਹਨਾਂ ਨੇ ਉਹ ਕਹਿੰਦੇ ਅਸੀਂ ਦਸ ਪਰਸੈਂਟ ਟੈਕਸ ਲਾਉਣਾ, ਇੱਦਾਂ ਹੀ ਉਹ ਕਹਿ ਰਹੇ ਟੈਰਿਫ ਲਾਉਣੀ ਆ, ਤੇ ਦਸ ਪਰਸੈਂਟ ਹੀ ਲਾਵਾਂਗੇ ਗੈਸ ਦੇ ਉੱਤੇ, ਦਸ ਪਰਸੈਂਟ ਹੀ ਲਾਉਣੀ ਉਹਨਾਂ ਨੇ ਬਿਜਲੀ ਉੱਤੇ, ਇਲੈਕਟ੍ਰਿਸਿਟੀ ਜੋ ਅਸੀਂ ਐਕਸਪੋਰਟ ਕਰਦੇ ਪਾਵਰ ਦੇ ਉੱਤੇ।
ਹੂੰ ਹੂੰ। ਪਾਵਰ ਜਿਹੜੀ ਹੈ। ਹੂੰ।
ਤੇ ਇਹ ਆਪਾਂ ਦੇਖਦੇ ਹਾਂ ਜੇ ਗੈਸ ਪ੍ਰਾਈਸਸ ਉੱਥੇ ਜਿਹੜੀਆਂ ਇਸ ਵੇਲੇ ਐਵਰੇਜ ਜਿਹੜੀ ਆ ਤਿੰਨ ਡਾਲਰ ਤੇ ਚੌਦਾਂ ਸੈਂਟ ਦੀ ਗੈਲਨ ਆ।
ਅੱਛਾ ਜੀ।
ਤੇ ਜੇ ਉਹਨੂੰ ਉਹ ਦਸ ਪਰਸੈਂਟ ਲਗਾ ਵੀ ਦਿੰਦੇ ਆ ਤੇ ਉਹ ਇਕੱਤੀ ਬੱਤੀ ਸੈਂਟ ਹੋਰ ਉਹਦੇ ਉੱਤੇ ਲੱਗ ਗਏ, ਤੇ ਉਹ ਬਹੁਤ ਜ਼ਿਆਦਾ ਉਹਦੇ 'ਚ ਫੀਲ ਨਹੀਂ ਹੋਣਾ, ਕਿਉਂਕਿ ਇਹਨਾਂ ਦੀ ਪਹਿਲਾਂ ਇਹ ਚਾਰ ਡਾਲਰ ਅ, ਤਕਰੀਬਨ ਪਚਾਨਵੇਂ ਸੈਂਟ ਤੋਂ ਇਹ ਪਿਛਲੇ ਸਾਲ ਦੇ ਵਿੱਚ ਕੀਮਤਾਂ ਮੁੜੀਆਂ।
ਹੂੰ। ਹੂੰ।
ਇਸ ਕਰਕੇ
ਉਹ ਤਾਂ ਚਲੋ ਹੋ ਗਏ, ਉਹ ਤਾਂ ਹੋ ਗਈ ਨਾ ਵੀ ਜਿਹੜੇ ਤੁਸੀਂ ਟੈਂਕ ਭਰਨ ਜਾਂਦੇ ਆ ਤਾਂ ਉਹ ਇੰਨਾ ਨਹੀਂ ਮਹਿਸੂਸ ਕਰੇਗਾ ਕੋਈ, ਅ, ਪਰ ਉਹਦਾ ਓਵਰਆਲ ਕਿੱਦਾਂ ਅਸਰ ਪਏਗਾ ਉਹਨਾਂ ਚੀਜ਼ਾਂ ਦਾ?
ਜੀ ਜੀ। ਤੇ ਓਵਰਆਲ ਜਿਹੜਾ ਹੈਗਾ ਆਪਣਾ ਆਇਲ ਤੇ ਗੈਸ, ਇਹਦੇ ਉੱਤੇ ਉਹ ਬਿਲਕੁਲ ਡਿਪੈਂਡੈਂਟ ਹੈਗੇ ਆ ਉਹ ਸਾਡੇ ਕੈਨੇਡਾ ਉੱਤੇ। ਉਹ ਛੇ ਮਿਲੀਅਨ ਬੈਰਲ ਇੱਕ ਦਿਨ ਦਾ ਤੇਲ ਉਹ ਇੰਪੋਰਟ ਕਰਦੇ ਆ।
ਅੱਛਾ ਜੀ।
ਤੇ ਉਹਦੇ ਵਿੱਚੋਂ ਇਹ ਤਕਰੀਬਨ ਸਾਢੇ ਕੁ ਸੱਤ ਲੱਖ ਬੈਰਲ ਉਹ ਮੈਕਸੀਕੋ ਤੋਂ ਆ ਜਾਂਦਾ ਸੀ, ਪੈ- ਪੈਮੈਕਸ ਕੰਪਨੀ ਹੈਗੀ ਉਹਨਾਂ ਦੀ ਮੈਕਸੀਕੋ ਦੀ।
ਅੱਛਾ ਜੀ।
ਤੇ ਉਹਨਾਂ ਦਾ ਕੀ ਹੋ ਰਿਹਾ, ਛੇ ਪਰਸੈਂਟ ਉਹਦੇ ਵਿੱਚ ਵਾਟਰ ਆ ਰਿਹਾ, ਪਾਣੀ ਆ ਰਿਹਾ।
ਹੂੰ ਹੂੰ।
ਜਦੋਂ ਉਹਨੂੰ ਉਹ ਰਿਫਾਈਨ ਕਰਦੇ ਆ ਤੇ ਉਹ ਰਿਫਾਈਨਿੰਗ ਦੇ ਵਿੱਚ ਉਹ ਜਿਹੜੀ ਉਹ ਪ੍ਰੋਬਲਮ ਆ ਰਹੀ ਹੈ, ਇਸ ਕਰਕੇ ਉਹਨਾਂ ਨੇ ਉਹ ਤੇਲ ਲੈਣਾ ਬੰਦ ਕਰ ਦਿੱਤਾ।
ਅੱਛਾ। ਤੇ
ਤੇ ਉਹ ਇਸ ਕਰਕੇ ਜਿਹੜਾ ਹੈਗਾ ਇਹਨਾਂ ਦੀਆਂ ਜਿਹੜੀਆਂ ਬਾਕੀ ਮਿਡ ਵੈਸਟ ਦੇ ਵਿੱਚ ਜਿੰਨੀਆਂ ਰਿਫਾਈਨਰੀਜ਼ ਹੈਗੀਆਂ ਆ, ਤੇ ਜਿਹੜੀਆਂ ਤਾਂ ਹੈਗੀਆਂ ਆ ਉੱਥੇ ਆਪਣੇ ਟੈਕਸਾਸ ਦੇ ਵਿੱਚ ਰਿਫਾਈਨਰੀਜ਼ ਹੈਗੀਆਂ ਈਸਟ ਕੋਸਟ ਵੱਲਾਂ, ਉਹ ਚੌਂਤੀ ਰਿਫਾਈਨਰੀਆਂ ਆ, ਜਿਹਦੇ ਵਿੱਚ ਉਹ ਸੱਤ ਲੱਖ ਪੰਜਾਹ ਹਜ਼ਾਰ ਬੈਰਲ ਤੇਲ ਆਉਂਦਾ ਸੀਗਾ, ਰਿਫਾਈਨ ਕਰਕੇ ਉਹ ਮੁੜ ਕੇ ਦੁਬਾਰਾ ਯੂ ਐਸ ਮੈਕਸੀਕੋ ਨੂੰ ਭੇਜ ਦਿੰਦੇ ਸੀ, ਯੂ ਐਸ ਏ ਚੋਂ ਰਿਫਾਈਨ ਕਰਕੇ।
ਜੀ। ਅੱਛਾ।
ਤੇ ਬਾਕੀ ਹੋਰ ਉਹ ਬਾਕੀ ਦੇਸ਼ਾਂ ਨੂੰ ਵੀ ਉਹ ਰਿਫਾਈਨ ਕਰਕੇ ਉੱਥੋਂ ਭੇਜਦੇ, ਕਿਉਂਕਿ ਇਹਨਾਂ ਦੀ ਰਿਫਾਈਨਿੰਗ ਕਪੈਸਿਟੀ ਜਿਹੜੀ ਆ ਉਹ ਅਠਾਰਾਂ ਪੁਆਇੰਟ ਛੇ ਮਿਲੀਅਨ ਬੈਰਲ ਇੱਕ ਦਿਨ ਦੀ ਕਪੈਸਿਟੀ ਹੈਗੀ ਆ।
ਹੂੰ।
ਆਪ ਇਹ ਆਪਣਾ ਜਿਹੜਾ ਤੇਲ ਪ੍ਰੋਡਿਊਸ ਕਰ ਰਹੇ ਆ, ਉਹ ਬਾਰਾਂ ਤੋਂ ਤੇਰਾਂ ਮਿਲੀਅਨ ਬੈਰਲ ਇੱਕ ਦਿਨ ਦਾ ਪ੍ਰੋਡਿਊਸ ਕਰਦੇ ਆ, ਜਿਹੜਾ ਉਹ ਆਪ ਕਰਦੇ ਆ।
ਇਹ ਆਪਣਾ ਜਿਹੜਾ ਕਰਦੇ ਆ? ਹੂੰ।
ਇਸ ਕਰਕੇ ਇਹਨਾਂ ਨੂੰ ਘੱਟੋ ਘੱਟ ਜਿਹੜਾ ਉਹ ਛੇ ਮਿਲੀਅਨ ਜਿਹੜਾ ਉਹ ਤੇਲ ਜਿਹੜਾ ਇੰਪੋਰਟ ਕਰਨਾ ਪੈਂਦਾ। ਉਹਦੇ ਵਿੱਚੋਂ ਚਾਰ ਪੁਆਇੰਟ ਚਾਰ ਸੱਤ ਮਿਲੀਅਨ ਬੈਰਲ ਜਿਹੜਾ ਸਾਡਾ ਅਲਬਰਟਾ ਦਾ ਤੇਲ ਜਾਂਦਾ ਯੂ ਐਸ ਏ ਨੂੰ, ਵਿੱਚ ਸਸਕੈਚਵਾਨ ਦਾ।
ਅੱਛਾ, ਇਹ ਇਹ ਵੀ ਆਪਣਾ ਕਿਹਾ ਜਾਂਦਾ ਵੀ ਜਿਹੜਾ ਅਲਬਰਟਾ ਤੋਂ ਤੇਲ ਜਾਂਦਾ ਉਹ ਹੈਵੀ ਆਇਲ ਹੁੰਦਾ ਜੀ ਕਿ?
ਬਿਲਕੁਲ। ਇਹ ਜਿਹੜਾ ਹੈਵੀ ਆਇਲ ਹੈਗਾ, ਇਹ ਪਹਿਲਾਂ ਯੂ ਐਸ ਏ ਵਾਲੇ ਦੂਜੇ ਤੋਂ ਵੈਨਜ਼ੂਏਲਾ ਤੋਂ ਲੈਂਦੇ ਸੀਗੇ, ਤੇ ਵੈਨਜ਼ੂਏਲਾ ਦੇ ਨਾਲ ਇਹਨਾਂ ਨੇ ਜਦੋਂ ਫਿਰ ਉਹ ਦੂਜਾ ਪੰਗਾ ਪਿਆ ਇਹਨਾਂ ਦਾ ਉਸ ਵੇਲੇ ਆਪਸ ਵਿੱਚ ਹੀ, ਉਹਨਾਂ ਨੇ ਬੰਦ ਕਰ ਦਿੱਤਾ ਉੱਥੋਂ ਲੈਣਾ, ਤੇ ਇਸ ਕਰਕੇ ਉਹਨਾਂ ਦੀ ਇਕੋਨੋਮੀ ਜਿਹੜੀ ਹੈ ਬਿਲਕੁਲ ਰੂਅਨ ਕਰਕੇ ਰੱਖ ਦਿੱਤੀ।
ਅੱਛਾ। ਉਥੋਂ ਦੀ ਸਰਕਾਰ ਨਾਲ। ਅੱਛਾ। ਹੂੰ।
ਤੇ ਫਿਰ ਉਹ ਸਾਡਾ ਜਿਹੜਾ ਤੇਲ ਸੀਗਾ ਇੱਥੋਂ, ਇਹ ਜਿਹੜੀਆਂ ਪਾਈਪਲਾਈਨ ਜਿਹੜੀਆਂ ਆ, ਇਹ ਧੁਰ ਜਿਹੜੀਆਂ ਆ ਆਪਣੇ ਹੂਸਟਨ ਤੱਕ ਜਾਂਦੀਆਂ ਤੇਲ ਲੈ ਕੇ।
ਤੇਲ ਲੈ ਕੇ। ਠੀਕ।
ਅੱਛਾ, ਬਾਕੀ ਉਸ ਤੋਂ ਬਿਨਾਂ ਮਿਡ ਵੈਸਟ ਦਾ ਜਿਹੜਾ ਤੇਲ ਹੈਗਾ ਆ, ਦੋ ਪੁਆਇੰਟ ਉਹ ਤਕਰੀਬਨ ਅੱਠ ਮਿਲੀਅਨ ਬੈਰਲ ਜਿਹੜਾ ਤੇਲ ਸਾਡਾ ਇਹ ਇੱਥੇ ਯੂਜ਼ ਹੋ ਜਾਂਦਾ ਮਿਡ ਵੈਸਟ ਦੇ ਵਿੱਚ।
ਹੂੰ। ਅੱਛਾ।
ਮਿਡ ਵੈਸਟ ਵਿੱਚ ਜਿੰਨੀਆਂ ਰਿਫਾਈਨਰੀਜ਼ ਹੈਗੀਆਂ ਆ, ਸ਼ਿਕਾਗੋ ਏਰੀਆ ਹੋ ਗਿਆ, ਇੰਡੀਆਨਾ ਦਾ ਹੋ ਗਿਆ, ਉਸ ਸਾਰੇ ਏਰੀਏ ਦੇ ਵਿੱਚ।
ਹੂੰ ਹੂੰ।
ਤੇ ਇਸ ਕਰਕੇ ਉਹਨਾਂ ਨੂੰ ਤੇਲ ਜਿਹੜਾ ਆ ਅਟਲਾਂਟਿਕ ਸਾਈਡ ਤੋਂ ਆ ਨਹੀਂ ਸਕਦਾ ਕਿਸ ਪਾਸਿਓਂ ਵੀ, ਉਹ ਡਿਪੈਂਡੈਂਟ ਜਿਹੜੇ ਸਾਡੇ ਅਲਬਰਟਾ ਤੇ ਆ ਤੇਲ।
ਅਲਬਰਟਾ ਦਾ ਤੇਲ ਹੈ।
ਹਾਂਜੀ।
ਠੀਕ।
ਤੇ ਇਸ ਕਰਕੇ ਉਹ ਤੇਲ ਜਿਹੜਾ ਸਾਡਾ ਤੇਲ ਜਿਹੜਾ ਹੈਗਾ, ਉਹ ਬੇਸ਼ੱਕ ਦੀ ਉਹਦੇ ਉੱਤੇ ਉਹ ਟੈਰਿਫ ਲਗਾ ਵੀ ਦੇਵੇ, ਉਹ ਉਹਨਾਂ ਦੇ ਆਪਣੇ ਲੋਕਾਂ ਨੂੰ ਹੀ ਉਹਦਾ ਉੱਤੇ ਜਿਹੜਾ ਹੈਗਾ ਉਹ ਦੂਆ ਦੇਣਾ ਪਊਗਾ, ਅਸਰ ਪਊਗਾ, ਸਾਡੇ ਤੇ ਕੋਈ ਅਸਰ ਨਹੀਂ।
ਅਸਰ ਪੈਣਾ। ਅੱਛਾ, ਜਿਹੜਾ ਆਪਣਾ ਉਹ ਹੈਵੀ ਆਇਲ ਜਿਹੜਾ ਜਾਂਦਾ ਉੱਥੇ, ਉਹ ਆਇਲ ਪਹਿਲਾਂ ਵੀ ਮਤਲਬ ਡਿਸਕਾਊਂਟਡ ਰੇਟ ਤੇ ਲੈਂਦੇ ਜੀ ਉਹ ਅਲਬਰਟਾ ਤੋਂ?
ਜੀ ਬਿਲਕੁਲ। ਪਿਛਲੀ ਵਾਰੀ ਤੇ ਇਹ ਜਿਹੜਾ ਡਿਸਕਾਊਂਟ ਰੇਟ ਜਿਹੜਾ ਤਕਰੀਬਨ ਵੀਹ ਡਾਲਰ ਬੈਰਲ ਤੋਂ ਵੀ ਵੱਧ ਗਿਆ ਸੀ ਜਿੱਦਣ ਦੀ ਉਹ, ਕਿਉਂਕਿ ਇਸ ਕਰਕੇ ਵੀ ਸਾਡੇ ਕੋਲ ਜਿਹੜੀ ਦੂਜੀ ਹੈਗੀ ਸਰਪਲਸ ਸੀਗਾ ਇੰਨਾ ਜ਼ਿਆਦਾ, ਤੇ ਇੱਥੋਂ ਇਹ ਐਕਸਪੋਰਟ ਕਰਨੇ ਨੂੰ ਸਾਡੇ ਕੋਲ ਜਿਹੜੀਆਂ ਉਧਰਲੇ ਪਾਸੇ ਉਹ ਲੈ ਨਹੀਂ ਸੀ ਲੈ ਲੈ ਨਹੀਂ ਸੀ ਰਹੇ ਪਾਈਪਲਾਈਨ।
ਉਹ ਕਿਉਂ ਜੀ? ਹੂੰ। ਅੱਛਾ, ਭਾਈ ਮਤਲਬ ਉਧਰ। ਅੱਛਾ।
ਹਾਂਜੀ। ਤੇ ਫਿਰ ਉਹ ਜਿਹੜੀ ਹੈਗੀ ਆ, ਕਿਉਂਕਿ ਉਹ ਜਿਹੜੀ ਪਾਈਪਲਾਈਨ ਕਪੈਸਿਟੀ ਤਾਂ ਉਨੀ ਆ, ਤੇ ਫਿਰ ਇਸ ਤੋਂ ਬਾਅਦ ਜਿੱਦਣ ਦੀ ਆਪਣੀ ਟਰਾਂਸ ਮਾਊਂਟੇਨ ਪਾਈਪਲਾਈਨ ਜਿਹੜੀ ਉਹ ਚਾਲੂ ਹੋ ਗਈ, ਉਸ ਵੇਲੇ ਇਹ ਘਟ ਕੇ ਜਿਹੜਾ ਛੇ ਡਾਲਰ ਬੈਰਲ ਦੇ ਉੱਤੇ ਆ ਗਿਆ, ਕਿਉਂਕਿ ਇਹ ਜਿਹੜੀ ਇੱਧਰੋਂ ਇੱਧਰੋਂ ਐਕਸਪੋਰਟ ਜਿਹੜੀ ਹੈ ਜਾਂਦੀ ਆ, ਇਹ ਇਕੱਲੀ ਵਾਸ਼ਿੰਗਟਨ ਸਟੇਟ ਨੂੰ ਨਹੀਂ ਜਾਂਦੀ।
ਠੀਕ ਹੈ। ਹੂੰ। ਹਾਂਜੀ।
ਤੇ ਉਸ ਤੋਂ ਬਾਅਦ ਹੁਣ ਇਹਨਾਂ ਨੇ ਉਹ ਬਾਹਰਲੇ ਦੂਜਿਆਂ ਨੂੰ, ਏਸ਼ੀਅਨ ਕੰਟਰੀਜ਼ ਨੂੰ ਵੀ ਵੇਚਣਾ ਸ਼ੁਰੂ ਕਰ ਦਿੱਤਾ।
ਠੀਕ।
ਤੇ ਉਹਦੇ ਵਿੱਚ ਹੈਗੀ ਆ ਉਹ ਜਿਹੜੀ ਉਹਦੀ ਐਕਸਪੋਰਟ ਹੈਗੀ ਆ ਟਰਾਂਸ ਮਾਊਂਟੇਨ ਪਾਈਪਲਾਈਨ ਦੀ ਆ, ਉਹ ਤਕਰੀਬਨ ਨੌ ਨੌ ਹਜ਼ਾਰ ਬੈਰਲ ਤੋਂ ਇੱਕ ਦਿਨ ਦੀ ਜ਼ਿਆਦਾ ਆ।
ਹੂੰ ਹੂੰ।
ਕਪੈਸਿਟੀ ਉਹਦੀ।
ਠੀਕ।
ਤੇ ਇਸ ਕਰਕੇ ਇੱਧਰਲੇ ਪਾਸੇ ਉਹ ਉਨੀ ਕਪੈਸਿਟੀ ਘਟ ਗਈ।
ਹੂੰ
ਇੱਧਰੋਂ ਜਿਹੜੀ ਪਹਿਲਾਂ ਹੁੰਦੀ ਸੀ, ਉਹ ਦੋ ਲੱਖ ਪੰਜਾਹ ਹਜ਼ਾਰ ਬੈਰਲ ਦੇ ਉੱਤੇ ਜਾ ਰਹੀ ਸੀਗੀ, ਤੇ ਨਵੀਂ ਲਾ- ਜਦੋਂ ਇਹਨੇ ਇਹ ਟਰਾਂਸ ਮਾਊਂਟੇਨ ਲਾਈਨ ਬਣਾਈ ਤੇ ਉਹ ਨੌਂ ਲੱਖ ਤੇ ਪਹੁੰਚ ਗਏ ਉਹ।
ਹੂੰ ਹੂੰ ਠੀਕ ਆ।
ਤੇ ਇਹਦੇ ਕਰਕੇ ਫਿਰ ਜਿਹੜੀ ਹੈਗੀ ਇੱਧਰੋਂ ਜਿਹੜਾ ਹੈਗਾ ਸੀ ਸਰਪਲਸ ਜਿਹੜਾ ਇੱਧਰ ਨੂੰ ਜਾਣਾ ਸੀਗਾ ਉਹਨਾਂ ਦੇ ਕੋਲੋਂ, ਉਹ ਇੱਧਰ ਜਾਣ ਕਰਕੇ ਜਿਹੜਾ ਹੈਗਾ ਕੀਮਤ ਮੁੜ ਕੇ ਉਹ ਡਿਫਰੈਂਸ ਜਿਹੜਾ ਉਹ ਘਟ ਗਿਆ।
ਠੀਕ, ਤੇ ਉਹ ਡਿਸਕਾਊਂਟ ਵੀ ਜਿਹੜਾ ਉਹ ਘਟਿਆ ਵੀਹ ਡਾਲਰਾਂ ਤੋਂ।
ਉਹ ਛੇ ਡਾਲਰ ਦੇ ਉੱਤੇ ਆ ਗਿਆ ਉਹ ਵੀਹ ਤੋਂ।
ਅੱਛਾ, ਇਸ ਤੇਲ ਦੀ ਖਾਸੀਅਤ ਜਿਹੜਾ ਬਾਈ ਪ੍ਰੋਡਕਟ ਹੁੰਦੀ ਆ, ਜਿਹੜਾ ਹੈਵੀ ਆਇਲ ਆ, ਉਹਦੇ ਚੋਂ ਕੀ ਨਿਕਲਦਾ ਜੀ?
ਜੀ। ਅ, ਇਹਦੇ ਵਿੱਚੋਂ ਹੈਵੀ ਆਇਲ ਦੇ ਵਿੱਚੋਂ ਆਪਾਂ ਜਿਹੜਾ ਹੈਗਾ ਇਹਦੇ ਵਿੱਚ ਕੀ ਕਰਦੇ ਆ, ਆਪਾਂ ਹਾਈਡਰੋਜਨ ਐਡ ਕਰ ਦਿੰਦੇ ਆ।
ਠੀਕ ਆ।
ਹਾਈਡਰੋਜਨ ਐਡ ਕਰਕੇ ਜਿਹੜਾ ਹੈਗਾ ਇਹ ਤਕਰੀਬਨ ਉਹ ਲਾਈਟ ਆਇਲ ਬਣ ਜਾਂਦਾ। ਲਾਈਟ ਆਇਲ ਬਣਨ ਤੋਂ ਬਾਅਦ ਤੇ ਉਹ ਫਿਰ ਮੁੜ ਕੇ ਦੁਬਾਰਾ ਪ੍ਰੋਡਕਟ ਉਹੀ ਹੈਗੇ ਆ, ਐਕਸੈਪਟ ਕਿ ਜਦੋਂ ਆਪਾਂ ਉਹ ਵਿੱਚੋਂ ਕੱਢਦੇ ਆ ਤਾਂ ਥੋੜ੍ਹੀ ਜਿਹੀ ਜਿਹੜੀ ਆ ਉਹ ਕਾਰਬਨ ਕਹਿ ਲਓ ਜਾਂ ਤੁਹਾਡਾ ਜਿਹੜਾ ਲੁੱਕ ਹੁੰਦੀ ਆ, ਅ, ਜਿਹਨੂੰ ਆਪਾਂ ਸੜਕਾਂ 'ਤੇ ਪਾਉਂਦੇ ਆ, ਤੇ ਉਹ ਥੋੜ੍ਹੀ ਜਿਹੀ ਜ਼ਿਆਦਾ ਨਿਕਲਦੀ ਆ।
ਹੂੰ ਹੂੰ ਹਾਂ ਹਾਂ ਸੜਕਾਂ 'ਤੇ ਪਾਉਂਦੇ ਆ। ਹੂੰ ਹੂੰ ਮਤਲਬ ਵੀ ਉਹ ਸੜਕਾਂ ਬਣਾਉਣ ਨੂੰ ਇਨਫਰਾਸਟ੍ਰਕਚਰ ਲਈ ਉਹਦੇ 'ਚ ਕੰਮ ਆ ਜਾਂਦਾ।
ਉਹਨਾਂ ਦੇ ਕੰਮ ਆਉਂਦੀ ਆ। ਬਿਲਕੁਲ।
ਠੀਕ ਆ। ਸੋ ਅੱਛਾ, ਇਹ ਜਿਹੜਾ ਹੁਣ ਫਿਰ ਇੱਕ ਗੱਲ ਤਾਂ ਕਲੀਅਰ ਹੋ ਗਈ ਨਾ ਬਈ ਜਿਹੜਾ ਟੈਰਿਫ ਲਾਇਆ ਜਾਂਦਾ, ਉਹ ਜੇ ਫਰਜ਼ ਕਰੋ ਇੱਥੋਂ ਸਮਾਨ ਉਧਰ ਨੂੰ ਜਾਂਦਾ, ਉਹਦੇ 'ਤੇ ਉਹ ਉਹਦੀ ਕੀਮਤ ਵੱਧ ਜਾਣੀ ਆ।
ਜੀ।
ਮਤਲਬ ਜਿਹੜਾ ਵੀ ਕੋਈ ਉੱਥੇ ਮੰਗਵਾਏਗਾ, ਉਹ ਪੈਸੇ ਉਹਨੂੰ ਦੇਣੇ ਪੈਣਗੇ ਅਮਰੀਕਨ ਸਰਕਾਰ ਨੂੰ, ਤੇ ਮੁੜ ਕੇ ਉਹਨੇ ਉਗਰਾਉਣੇ ਤਾਂ ਲੋਕਾਂ ਕੋਲੋਂ ਹੀ ਆ ਨਾ, ਜਿਹੜੇ ਅਮਰੀਕਾ ਦੇ ਲੋਕ ਆ ਉਹਨਾਂ ਤੋਂ।
ਬਿਲਕੁਲ। ਜੀ। ਉਹਨਾਂ ਤੋਂ।
ਅੱਛਾ, ਤੇ ਜੇ ਅਮਰੀਕਾ ਉਧਰੋਂ ਕਰਕੇ ਪ੍ਰੋਡਕਟ ਉਹ ਵਾਪਸ ਸਾਨੂੰ ਭੇਜਦਾ ਤਾਂ ਫਿਰ ਸਾਨੂੰ ਉਹ ਵੱਧ
ਜੀ, ਫਿਰ ਸਾਡੀ ਗੌਰਮੈਂਟ ਨੇ ਫਿਰ ਸਾਡੀ ਗੌਰਮੈਂਟ ਨੇ ਉਹਦੇ ਉੱਤੇ ਟੈਕਸ ਜਿਹੜਾ ਹੈਗਾ ਲਗਾਉਣਾ ਆ, ਉਹ ਦਸ ਪਰਸੈਂਟ ਲਗਾਉਣਗੇ।
ਦੇਣਾ। ਹੂੰ
ਅਸੀਂ ਜਿਹੜੀ ਹੈਗੀ ਉਹ ਇੰਪੋਰਟ ਕਰ ਰਹੇ ਹਾਂ ਇਸ ਵੇਲੇ, ਤੇ ਉਹ ਤਕਰੀਬਨ ਦੋ ਦੋ ਲੱਖ ਕੇ ਤਿੰਨ ਲੱਖ ਬੈਰਲ ਜਿਹੜਾ ਆ ਦਿਨ ਦਾ ਆਪਾਂ ਉਹ ਅ, ਉਹਨਾਂ ਦੇ ਕੋਲੋਂ ਅ, ਜਾਂ U S U S A ਤੋਂ ਆਪਾਂ, ਨਹੀਂ, ਦੋ ਜਾਂ ਤਿੰਨ ਨਹੀਂ ਹੈ, ਚਾਰ ਲੱਖ ਬਾਹਠ ਹਜ਼ਾਰ ਬੈਰਲ ਜਿਹੜਾ ਹੈ ਇੱਕ ਦਿਨ ਦਾ ਆਉਂਦਾ।
ਇੰਪੋਰਟ। ਹਾਂ
ਉਹ ਜਿਹੜਾ ਆਪਣਾ ਈਸਟਰਨ ਕੈਨੇਡਾ ਹੈਗਾ, ਕਿਉਂਕਿ ਸਾਡੀ ਪਾਈਪਲਾਈਨ ਜਿਹੜੀ ਈਸਟ ਕੈਨੇਡਾ ਨੂੰ ਕੋਈ ਨਹੀਂ ਹੈਗੀ, ਤੇ ਉਧਰ ਨੂੰ ਨਾ ਹੋਣ ਕਰਕੇ ਤੇ ਉਹ ਸਾਰੇ ਦੇ ਸਾਰੀਆਂ ਜਿਹੜੀਆਂ ਰਿਫਾਈਨਰੀਜ਼ ਹੈਗੀਆਂ ਆਪਣੇ ਨਿਊ ਬਰੰਸਵਿਕ ਦੇ ਵਿੱਚ, ਤੇ ਉਹ ਇਰਵਿੰਗ ਆਇਲ ਵਾਲਿਆਂ ਦੀਆਂ ਆ, ਤੇ ਉਹ ਫਿਰ ਸਾਰੇ ਦਾ ਸਾਰਾ ਉਹ ਉੱਥੋਂ ਯੂ ਐਸ ਏ ਤੋਂ ਉਹ ਇੰਪੋਰਟ ਕਰਦੇ ਆ, ਤੇ ਜਾਂ ਫਿਰ ਉਹ ਜਿਹੜਾ ਹੈ ਕਿਤੇ ਜਾਂ ਸਾਊਦੀ ਅਰਬ ਤੋਂ ਜਾਂ ਹੋਰ ਉਧਰੋਂ ਕਰਦੇ ਆ।
ਹੂੰ ਹਾਂਜੀ। ਹੂੰ ਅੱਛਾ, ਇਹਦੇ 'ਚ ਅੱਛਾ ਇਹ ਤਾਂ ਹੋ ਗਿਆ, ਦੇਖੋ ਚਲੋ ਅਲਬਰਟਾ ਲਈ ਇਹ ਦਸ ਪਰਸੈਂਟ ਦਾ ਤੇਲ, ਤਾਂ ਜਿਹੜਾ ਹੁਣ ਆਟੋ ਸੈਕਟਰ ਹੈਗਾ ਅੰਟੇਰੀਓ ਵਾਲਾ, ਉਹ ਹੁਣ ਕੱਲ੍ਹ ਪਰਸੋਂ ਮੈਂ ਉਹਨਾਂ ਦਾ ਬਿਆਨ ਸੁਣ ਰਿਹਾ ਸੀਗਾ, ਉਹ ਕਹਿੰਦਾ ਜੀ ਸਾਨੂੰ ਕੈਨੇਡੀਅਨ ਕਾਰਾਂ ਨਹੀਂ ਚਾਹੀਦੀਆਂ।
ਜੀ। ਜੀ।
ਇਹ ਤੁਸੀਂ ਮੈਨੂੰ ਦੱਸ ਸਕਦੇ ਵੀ ਕੈਨੇਡਾ 'ਚ ਕਿਹੜੀ ਕਾਰ ਬਣਦੀ ਹੈ ਜੀ ਜਿਹੜੀ ਇਕੱਲੀ ਕੈਨੇਡਾ 'ਚ ਹੀ ਬਣਦੀ ਹੋਵੇ?
ਅਮ, ਉਹ ਇਸ ਤਰ੍ਹਾਂ ਆ ਨਾ, ਜਿੰਨੇ ਵੀ ਪਾਰਟਸ ਆਉਂਦੇ ਆ ਉਹਦੇ ਵਿੱਚੋਂ ਬਹੁਤੇ ਤਾਂ ਹੈਗੇ ਆ ਆਪਣੇ ਮੈਗਨਾ ਵਾਲੇ ਬਣਾਉਂਦੇ ਆ, ਤੇ ਉਹ ਕਿਉਂਕਿ ਉਹ ਵੀ ਆਪਣੇ ਓਨਟਾਰੀਓ 'ਚ ਬਣਦੇ ਹੈਗੇ ਆ।
ਹੂੰ
ਤੇ ਬਾਕੀ ਜਿਹੜੀ ਹੈਗੀ ਕਾਰਾਂ ਜਿਹੜੀਆਂ ਬਾਕੀ ਹੋਰ ਪਾਰਟਸ ਜਿਹੜੇ ਉੱਥੋਂ ਵੀ ਆਉਂਦੇ, ਯੂ ਐਸ ਏ ਤੋਂ ਵੀ ਆਉਂਦੇ ਆ, ਤੇ ਉਹ ਲਿਆ ਕੇ ਆਪਣੇ ਇੱਥੇ ਅਸੈਂਬਲ ਕਰਦੇ ਆ। ਅਸੈਂਬਲ ਕਰਕੇ ਮੁੜ ਕੇ ਉਹ ਯੂ ਐਸ ਏ ਨੂੰ ਭੇਜ ਦਿੰਦੇ ਆ ਉਹ।
ਹੂੰ
ਤੇ ਉਹਨੇ ਨਾਲ ਹੀ ਉਹ ਕਹਿੰਦੇ ਹਾਂ ਜੀ, ਜਿਹੜੀਆਂ ਇਹ ਕੈਨ- ਕੈਨੇਡਾ ਦੀਆਂ ਮੈਨੂਫੈਕਚਰ ਜਿਹੜੀਆਂ ਵਹੀਕਲ ਹੈਗੀਆਂ ਜਾਂ ਕਾਰਾਂ ਹੈਗੀਆਂ, ਇਹ ਅਸੈਂਬਲਡ ਹੋਈਆਂ ਆ, ਅਸੀਂ ਇਹਨਾਂ ਉੱਤੇ ਜਿਹੜੀ ਆ ਉਹ ਟੈਰਿਫ ਪੱਚੀ ਪਰਸੈਂਟ ਲਗਾਉਣੀ ਆ।
ਅਸੈਂਬਲ ਹੋਈਆਂ,
ਹੁਣ
ਇਹਦੇ 'ਚ ਸਮਾਨ ਜਿਹੜਾ ਮੈਕਸੀਕੋ ਤੋਂ ਵੀ ਆਉਂਦਾ ਹੋਣਾ।
ਉਹਦੇ ਵਿੱਚ ਮੈਕਸੀਕੋ ਤੋਂ ਵੀ ਆਉਂਦਾ ਆ, ਤੇ ਬਾਕੀ ਜਿਹੜਾ ਹੈਗਾ ਜੇ ਤਾਂ ਹੈਗੀਆਂ ਆ ਆਪਣੀਆਂ ਜੈਪਨੀਜ਼ ਕਾਰਾਂ ਹੈਗੀਆਂ, ਇਹਨਾਂ ਦਾ ਜਿੰਨੇ ਪਾਰਟਸ ਆਉਂਦੇ ਆ ਉਹ ਬਹੁਤੇ ਉਹ ਜਾਪਾਨ ਤੋਂ ਆਉਂਦੇ ਆ।
ਹੂੰ
ਤੇ ਜਿਹੜੀਆਂ ਆਹ ਬਾਕੀ ਅਮਰੀਕਨ ਕਾਰਾਂ ਹੈਗੀਆਂ, ਇਹਨਾਂ ਦੇ ਬਹੁਤੇ ਪਾਰਟਸ ਉਹ ਵਿੱਚੋਂ ਉੱਥੋਂ ਯੂ ਐਸ ਏ ਤੋਂ ਵੀ ਆਉਂਦੇ ਆ। ਬਾਕੀ ਆਪਣੀਆਂ ਇੱਥੋਂ ਦੀਆਂ ਕੰਪਨੀਆਂ ਆ, ਉਹ ਵੀ ਇੱਥੇ ਬਣਾਉਂਦੀਆਂ। ਜੇ ਹੁਣ ਫੋਰਡ ਦਾ ਕਹੋ ਤੁਸੀਂ, ਫੋਰਡ ਦਾ ਜਿਹੜਾ ਪੂਰੇ ਦਾ ਪੂਰਾ ਇੰਜਣ ਹੈਗਾ ਐਫ ਐਕਸ ਇੱਕ ਸੌ ਪੰਜਾਹ ਵਾਲੇ ਦਾ ਤੇ ਐਫ ਇੱਕ ਸੌ ਪੰਜਾਹ ਦਾ, ਤੇ ਉਹ ਸਾਰੇ ਦਾ ਸਾਰਾ ਇੰਜਣ ਇੱਥੇ ਬਣਦਾ ਕੈਨੇਡਾ ਵਿੱਚ, ਤੇ ਫਿਰ ਮੁੜ ਕੇ ਦੁਬਾਰਾ ਇੱਥੋਂ ਉਹਨੂੰ ਐਕਸਪੋਰਟ ਕਰਕੇ ਉੱਥੇ ਭੇਜ ਦਿੰਦੇ ਆ, ਜਾਂ ਇੱਥੇ ਵੀ ਆਪਣੇ ਜਿੱਥੇ- ਜੇ ਇੱਥੇ ਐਫ ਇੱਕ ਸੌ ਪੰਜਾਹ ਬਣਾਉਂਦੇ ਹੋਣ ਜਾਂ ਅਸੈਂਬਲ ਕਰਦੇ ਆ ਤੇ ਉਹ ਇੱਥੇ ਲੱਗ ਜਾਂਦਾ, ਤੇ ਫਿਰ ਉਹਦੇ ਉੱਤੇ ਪੱਚੀ ਪਰਸੈਂਟ ਲੱਗੂ।
ਹੂੰ ਟਰੱਕ ਦਾ ਜੀ, ਅੱਛਾ, ਹੂੰ
ਸਭ ਤੋਂ ਵੱਡੀ ਪ੍ਰੋਬਲਮ ਇਹਦੇ ਵਿੱਚ ਕੀ ਆ ਰਹੀ ਆ, ਜਦੋਂ ਇਹਨਾਂ ਨੇ ਪਹਿਲਾਂ ਜਿਹੜੀ ਸਟੀਲ ਤੇ ਬਾਕੀ ਉਹ ਐਲੂਮੀਨੀਅਮ ਜਿਹੜਾ ਇੱਥੋਂ ਜਾਣਾ ਆ ਤੇ ਕੈਨੇਡਾ ਤੋਂ, ਤੇ ਉਹਦੇ ਵਿੱਚ ਕਿਉਂਕਿ ਐਲੂਮੀਨੀਅਮ ਦੀ ਆਪਾਂ ਉਹਦੀ ਗੱਲ ਕਰ ਲੈਂਦੇ ਆ, ਟੋਟਲ ਜਿਹੜੇ ਦਸ ਪਲਾਂਟ ਹੈਗੇ ਆ, ਉਹਨਾਂ ਵਿੱਚੋਂ ਇੱਕ ਪਲਾਂਟ ਹੈਗਾ ਆ ਉਹ ਕਿਟੀਮੈਟ, ਤੇ ਨੌ ਪਲਾਂਟ ਜਿਹੜੇ ਹੈਗੇ ਆ ਉਹ ਸਾਡੇ ਕਿਊਬੈਕ ਦੇ ਵਿੱਚ ਹੈਗੇ ਆ।
ਹੂੰ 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 ਠੀਕ ਹੈ।
ਤੇ ਬਾਕੀ ਜਿਹੜੀ ਸਟੀਲ ਦੇ ਪਲਾਂਟ ਹੈਗੇ ਉਹ ਸਾਰੇ ਦੇ ਸਾਰੇ ਹੀ ਉਹ ਹੈਗੇ ਆ ਹੈਮਿਲਟਨ ਦੇ ਵਿੱਚ, ਜਾਂ ਇੱਕ ਹੈਗਾ ਆ ਉਹ ਸੂਜ਼ਨ ਮੇਰੀ ਵਿੱਚ ਹੈਗਾ, ਸ- ਜਾਂ ਸੂਜ਼ਨ ਮੈਰੀ ਦੇ ਵਿੱਚ।
ਸੂ ਸੈਂਟ ਮਰੀ ਯਾ
ਤੇ ਇਸ ਕਰਕੇ ਉਹ ਸਟੀਲ ਸਾਡੇ ਇੱਥੇ ਜਿਹੜੀ ਇੱਥੇ ਆਪਣੇ ਹੈਗਾ ਤਕਰੀਬਨ ਇੱਕ ਬਿਲੀਅਨ ਦੀ ਐਕਸਪੋਰਟ ਆਪਣੇ ਅਲਬਰਟਾ ਦੀ ਜਿਹੜੀ ਹੈਗੀ ਆ ਉਹ ਵੀ ਹੈਗੀ ਆ।
ਆਪਣੇ ਇੱਥੇ ਅਲਬਰਟਾ 'ਚ ਵੀ ਹੈਗਾ ਕਰ ਜੀ।
ਤੇ ਬਾਕੀ ਉਹ ਜਿਹੜੀ ਹੈਗੀ ਆ ਦੋ ਤੇ ਜਦੋਂ ਉਹਨੇ ਪੱਚੀ ਪਰਸੈਂਟ ਉਹ ਤੇ ਲਗਾਤਾ, ਉਹਦੇ ਮੁੜ ਕੇ ਦੁਬਾਰਾ ਉਹਦੇ ਪਾਰਟਸ ਬਣਾਏ ਉਹਨਾਂ ਨੇ।
ਹੂੰ
ਪਾਰਟਸ ਬਣਾਉਣ ਤੋਂ ਬਾਅਦ ਜਦੋਂ ਉਹ ਮੁੜ ਕੇ ਫਿਰ ਇੱਥੇ ਨੂੰ ਆਉਣੇ ਆ, ਇਹਨਾਂ ਨੇ ਵੀ ਉਹਦੇ ਉੱਤੇ ਲਗਾਤੀ ਐਕਸਪੋ ਦੂਜੀ ਜਿਹੜੀ ਹੈਗੀ ਆ ਪੱਚੀ ਪਰਸੈਂਟ ਟੈਰਿਫ, ਤੇ ਉਹ ਮੁੜ ਕੇ ਅਸੈਂਬਲ ਹੋ ਕੇ ਪੱਚੀ ਪਰਸੈਂਟ ਫੇਰ ਗਏ, ਉਹ ਇੰਨੀ ਜ਼ਿਆਦਾ ਮਹਿੰਗੀ ਹੋ ਜਾਣੀ ਟੈਰਿਫ ਔਨ ਟੈਰਿਫ, ਤੇ ਉਹ ਕਾਰ ਜਿਹੜੀ ਹੈਗੀ ਉਹ ਵਾਇਬਲ ਨਹੀਂ ਹੋਣੀ, ਲੋਕਾਂ ਨੇ ਮੁੱਲ ਨਹੀਂ ਲੈਣੀ ਕਿਸੇ ਨੇ।
ਹੂੰ ਹੂੰ ਖਰੀਦਣ ਲਈ। ਹੂੰ
ਤੇ ਉਹਦੇ ਨਾਲ ਸਾਨੂੰ ਓਨਟਾਰੀਓ ਨੂੰ ਬਹੁਤ ਜ਼ਿਆਦਾ ਉਹਨਾਂ ਫਰਕ ਪੈਣਾ।
ਆ ਵੈਸੇ ਜਿਹੜਾ ਸਟੀਲ ਵਾਲਾ ਕੰਮਕਾਰ ਆਪਣੇ ਦੱਸਿਆ ਜਾ ਰਿਹਾ ਵੀ ਕੈਲਗਰੀ ਤੇ ਵੀ ਬੜਾ ਇਫੈਕਟ ਪੈ ਸਕਦਾ, ਉੱਥੇ ਵੀ ਨੇੜੇ ਤੇੜੇ ਹੈਗੇ ਲੋਕ ਜਿਹੜੇ ਇਹਨਾਂ ਚੀਜ਼ਾਂ ਨੂੰ ਵਰਤਦੇ ਨੇ, ਔਰ
ਬਿਲਕੁਲ ਜੀ। ਉਹ ਬਹੁਤਾ ਜਿਹੜਾ ਕੈਲਗਰੀ ਤਾਂ ਨਹੀਂ ਹੈ, ਆਪਣੇ ਉਹ ਆਪਣੇ ਬਰੁਕਸ ਦੇ ਵਿੱਚ ਹੈਗਾ ਪਲਾਂਟ ਉਹ।
ਉਹ ਕੈਲਗਰੀ ਤੋਂ ਈਸਟ 'ਚ ਹੀ ਹੈ ਨਾ ਨਾਲ ਹੀ।
ਹਾਂਜੀ ਜੀ ਬਿਲਕੁਲ, ਉਹ ਇੱਕ ਸੌ ਅੱਸੀ ਕਿਲੋਮੀਟਰ ਤੇ ਆ।
ਹੂੰ ਜੀ।
ਤੇ ਉਹ ਜਿਹੜਾ ਸਟੀਲ ਆਉਂਦੀ ਆ ਉੱਥੋਂ, ਉਹ ਆਪਣੇ ਬਣਾਉਂਦੇ ਆ, ਉਹ ਟੇਬਲ ਚੇਅਰਸ ਵਗੈਰਾ ਬਣਾਉਂਦੇ ਆ।
ਹੂੰ ਹੂੰ
ਤੇ ਉਹ ਇਸ ਕਰਕੇ ਉਹਨਾਂ ਉੱਤੇ ਅਸਰ ਪੈਣਾ, ਕਿਉਂਕਿ ਇੱਥੇ ਸਾਡੇ ਉੱਤੇ ਉਹਨਾਂ ਨੇ ਪੱਚੀ ਪਰਸੈਂਟ ਜਿਹੜੀ ਆ ਟੈਰਿਫ ਆਪਣੀ ਕੈਨੇਡੀਅਨ ਗੌਰਮੈਂਟ ਨੇ ਲਗਾ ਦੇਣੀ ਆ, ਤੇ ਉਹ ਫਿਰ ਕੀਮਤਾਂ ਜਿਹੜੀਆਂ ਉਹ ਉਨੀਆਂ ਵੱਧ ਜਾਣੀਆਂ, ਤੇ ਇਸ ਕਰਕੇ ਉਹਨਾਂ ਦੇ ਪ੍ਰੋਫਿਟ ਮਾਰਜਨ ਜਿਹੜਾ ਉਹ ਪੱਚੀ ਪਰਸੈਂਟ ਤੀਹ ਪਰਸੈਂਟ ਨਹੀਂ ਹੁੰਦਾ, ਬਿਲਕੁਲ ਹੀ ਉਹ ਥੋੜ੍ਹਾ ਹੁੰਦਾ।
ਹੂੰ ਅੱਛਾ, ਜਿਹੜੇ ਇੱਥੇ ਆਪਣੇ ਲੋਕਾਂ ਤੇ ਕਿਸ ਤਰ੍ਹਾਂ ਦਾ ਅਸਰ ਪੈ ਸਕਦਾ ਇਹ ਜਿਹੜਾ? ਉਧਰ ਤਾਂ ਚਲੋ ਉਧਰਲਿਆਂ ਨੂੰ ਵੀ ਮਹਿੰਗਾ ਪਊ, ਇੱਥੇ ਆਪਣੇ ਜਿਵੇਂ ਗੱਲ ਹੁੰਦੀ ਸੀ ਵੀ ਹਾਂ ਵੀ ਰਿਸੈਸ਼ਨ ਆ ਸਕਦਾ ਆ, ਉਹ ਉਹ ਉਹਦੇ ਬਾਰੇ ਦੱਸੋ ਕਿ ਕਿਵੇਂ ਹੋਏਗੀ ਉਹ ਗੱਲ।
ਉਹਦੇ ਨਾਲ ਇਸ ਤਰ੍ਹਾਂ ਵੀ ਜਿਹੜਾ ਆਪਣਾ ਅਲਬਰਟਾ ਹੈਗਾ, ਇਹਦੇ ਉੱਤੇ ਜੇ ਤਾਂ ਇੰਟਰਨਲੀ ਇਕੱਲਾ ਦੇਖੀਏ, ਉਹ ਬਹੁਤਾ ਜ਼ਿਆਦਾ ਅਸਰ ਨਹੀਂ ਪੈਣਾ, ਸਿਰਫ ਇੱਕੋ ਹੀ ਪੈਣਾ। ਉਹ ਹੈਗਾ ਆ ਜਿੰਨੀਆਂ ਵੀ ਆਪਣੀ ਗਰੋਸਰੀ ਦੀਆਂ ਆਈਟਮਾਂ ਹੈਗੀਆਂ ਆ, ਜਿਹੜੀਆਂ ਆਪਣੇ ਉੱਥੋਂ ਯੂ ਐਸ ਏ ਤੋਂ ਬਹੁਤੀਆਂ ਆਉਂਦੀਆਂ, ਤੇ ਉਹਨਾਂ ਉੱਤੇ ਜਿਹੜੀ ਕੀਮਤ ਉਹ ਵੱਧ ਜਾਣੀ ਆ, ਤੇ ਉਹਦੇ ਨਾਲ ਵਧਣ ਨਾਲ ਜਿਹੜੀ ਹੈਗੀ ਆ ਉਹ ਮਹਿੰਗਾਈ ਵਧੇਗੀ, ਉਹਨਾਂ ਇਨਫਲੇਸ਼ਨ ਵਧੀ, ਤੇ ਉਹਦੇ ਨਾਲ ਜਦੋਂ ਇਨਫਲੇਸ਼ਨ ਵਧੀ ਤੇ ਫਿਰ ਤੁਹਾਡਾ ਇੰਟਰਸਟ ਰੇਟ ਵਧਣਾ ਆ, ਤੇ ਉਹਦੇ ਨਾਲ ਬਾਅਦ ਵਿੱਚ ਜਿਹੜੀ ਹੈਗੀ ਉਹ ਰਿਸੈਸ਼ਨ ਆਏਗੀ।
ਹੂੰ ਹੂੰ ਹੂੰ
ਤੇ ਇਸ ਕਰਕੇ ਜਿਹੜਾ ਹੈਗਾ ਆ ਓਵਰਆਲ ਜਿਹੜਾ ਥੋੜ੍ਹਾ ਟਾਈਮ ਲੱਗੂ, ਤੇ ਉਹਦੇ ਨਾਲ ਜਿਹੜਾ ਇਹ ਅਸਰ ਜਿਹੜਾ ਜ਼ਰੂਰ ਪੈਣਾ। ਜੇ ਅਗਰ ਟਰੰਪ ਸਾਹਿਬ ਜਿਹੜੇ ਹੈਗੇ ਸ਼ਾਇਦ ਮੰਨ ਹੀ ਜਾਣ ਵੀ ਆਪਾਂ ਇਹ ਟੈਰਿਫ ਨਹੀਂ ਲਗਾਉਣੀ, ਤੇ ਸਾਡੀ ਵੀ ਗੌਰਮੈਂਟ ਜਿਹੜੀ ਉਹ ਟੈਰਿਫ ਨਹੀਂ ਲਗਾਏਗੀ।
ਇਹ ਤੇ ਜੇ ਫਰਜ਼ ਕਰੋ ਅਮਰੀਕਨ ਲੋਕ ਜਿਹੜੇ ਆ ਉਹ ਅਗਰ ਦੁਖੀ ਹੁੰਦੇ ਆ ਉੱਥੇ, ਉਹਨਾਂ ਨੇ ਤਾਂ ਉਹਨਾਂ ਦੀਆਂ ਵੋਟਾਂ ਦੀ ਗੱਲ ਦੇਖ ਕੇ ਸਾਹਮਣੇ ਭਾਵੇਂ ਉਹ ਮੰਨਣ, ਅਦਰਵਾਈਜ਼ ਤਾਂ ਮੈਨੂੰ ਲੱਗਦਾ ਨਹੀਂ ਉਹਨਾਂ ਦਾ ਜਿੱਦਾਂ ਦਾ ਜਿਹੜੇ ਮਤਲਬ ਉਹਨਾਂ ਦਾ ਰੁਝਾਨ ਜਿਹਾ ਬਣਿਆ, ਉਹਦੇ ਤੋਂ ਲੱਗਦਾ ਨਹੀਂ ਵੀ ਉਹ ਪਿੱਛੇ ਹਟਣਗੇ।
ਉਹਦਾ ਕਾਰਨ ਇਹ ਆ, ਉਹਨਾਂ ਦਾ ਇੱਕ ਤੇ ਦੋ ਕਿਸਮ ਦਾ ਇਹ ਡੈਫਿਸਿਟ ਹੈਗਾ ਯੂ ਐਸ ਏ ਦਾ।
ਹੂੰ
ਇੱਕ ਤਾਂ ਇਹ ਟ੍ਰੇਡ ਡੈਫਿਸਿਟ ਜਿਹੜਾ ਆ, ਤੇ ਦੂਜਾ ਹੁੰਦਾ ਆ ਬਜਟ ਦਾ ਡੈਫਿਸਿਟ ਜਿਹੜਾ ਆ।
ਹੂੰ ਜੀ।
ਤੇ ਟ੍ਰੇਡ ਡੈਫਿਸਿਟ ਇਹਨਾਂ ਦਾ ਬਹੁਤ ਹੀ ਜ਼ਿਆਦਾ ਆ। ਜਿੱਦਾਂ ਹੁਣ ਆਪਣੇ ਮੈਕਸੀਕੋ ਦਾ ਲੈ ਲਓ, ਮੈਕਸੀਕੋ ਦੇ ਨਾਲ ਇਹਨਾਂ ਦਾ ਟ੍ਰੇਡ ਡੈਫਿਸਿਟ ਜਿਹੜਾ ਚਾਰ ਸੌ ਛਿਆਹਠ ਪੁਆਇੰਟ ਬਾਹਠ ਬਿਲੀਅਨ ਡਾਲਰ ਦਾ ਡੈਫਿਸਿਟ ਹੈ ਇੱਕ ਸਾਲ ਦਾ, ਦੋ ਹਜ਼ਾਰ ਚੌਵੀ ਦਾ।
ਅੱਛਾ ਜੀ, ਠੀਕ।
ਤੇ ਕੈਨੇਡਾ ਦਾ ਜਿਹੜਾ ਹੈਗਾ ਡੈਫਿਸਿਟ ਉਹ ਹੈਗਾ ਆ ਅਠਾਨਵੇਂ ਬਿਲੀਅਨ ਡਾਲਰ ਦਾ।
ਸੋ ਜਦੋਂ ਆਪਾਂ ਕਹਿੰਦੇ ਵੀ ਇਹ ਟ੍ਰੇਡ ਦਾ ਡੈਫੀਸਿਟ ਆ, ਇਹਦਾ ਮਤਲਬ ਇਹ ਆ ਵੀ ਇਹਨਾਂ ਨੇ ਇੰਪੋਰਟ ਜ਼ਿਆਦਾ ਕੀਤਾ ਸਮਾਨ ਤੇ ਐਕਸਪੋਰਟ ਘੱਟ ਕੀਤਾ।
ਜੀ ਬਿਲਕੁਲ, ਉਹ ਘੱਟ ਕੀਤਾ ਆ। ਤੇ ਦੂਜਾ ਹੁੰਦਾ ਆ ਜਿਹੜਾ ਆਪਣਾ ਬਜਟ ਦਾ, ਬਜਟ ਦੇ ਵਿੱਚ ਇਹਨਾਂ ਨੇ ਉਹ ਖਰਚੇ ਜ਼ਿਆਦਾ ਕਰ ਲਏ ਉਹ ਆ, ਤੇ ਇਹਨਾਂ ਦੇ ਕੋਲ ਉਹ ਟੈਕਸ ਦਾ ਰੈਵਨਿਊ ਉਹ ਘੱਟ ਆ ਰਿਹਾ, ਤੇ ਇਸ ਕਰਕੇ ਇਹਨਾਂ ਨੇ ਸੋਚਿਆ ਵੀ ਇਹਨਾਂ ਬੈਟਰ ਇਹੀ ਆ ਉਹ ਟੈਰਿਫ ਲਗਾ ਕੇ ਤੇ ਉਹ ਜਿਹੜਾ ਹੈਗਾ ਬਜਟ ਦਾ ਜਿਹੜਾ ਹੈਗਾ ਉਹ ਡੈਫਿਸਿਟ ਜਿਹੜਾ ਉਹਨੂੰ ਪੂਰਾ ਕੀਤਾ ਜਾਵੇ,
ਹੂੰ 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 ਅੱਛਾ, ਟੈਰਿਫ ਲਾ ਕੇ ਪੈਸੇ ਇਕੱਠੇ ਕੀਤੇ ਆ।
ਪੈਸੇ ਇਕੱਠੇ ਕੀਤੇ ਜਾਣ।
ਹੂੰ ਅੱਛਾ, ਇੱਕ ਹੋਰ ਗੱਲ ਸੀਗੀ ਜੀ ਵੀ ਭਾਰਤ ਦੇ ਪ੍ਰਧਾਨ ਮੰਤਰੀ ਹੋਰੀ ਆਏ ਸੀਗੇ ਅਮਰੀਕਨ ਦੌਰੇ ਦੇ ਉੱਤੇ, ਉਹ ਦੌਰੇ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਆ?
ਜੀ ਦੇਖੋ,
ਭਾਰਤ ਲਈ ਫਾਇਦੇਮੰਦ ਰਿਹਾ ਜਾਂ ਅਮਰੀਕਾ ਲਈ?
ਉਹ ਅਮਰੀਕਾ ਨੂੰ ਉਹਦਾ ਫਾਇਦਾ ਹੋਣਾ, ਕਿਉਂਕਿ ਉਹਨਾਂ ਨੇ ਜਿਹੜੇ ਹੈਗੇ ਆ ਟਰੰਪ ਸਾਹਿਬ ਨੇ ਉਹ ਮੋਦੀ ਸਾਹਿਬ ਨੂੰ ਤਕਰੀਬਨ ਇਹ ਕਹਿ ਲਓ ਇੰਨਾ ਕੁ ਉਹ ਪ੍ਰੈਸ਼ਰ ਪ੍ਰੈਸ਼ਰਾਈਜ਼ ਕਰ ਦਿੱਤਾ, ਤੇ ਉਹ ਪਹਿਲਾਂ ਜਿੰਨਾ ਆਪਣਾ ਡਿਫੈਂਸ ਦਾ ਬਜਟ ਉਹ ਦੂਜਾ ਖਰੀਦਦੇ ਹੁੰਦੇ ਸੀ ਸਮਾਨ, ਉਹ ਰਸ਼ੀਆ ਤੋਂ ਖਰੀਦਦੇ ਸੀਗੇ, ਤੇ ਹੁਣ ਇਹਨਾਂ ਨੇ ਉਹਨਾਂ ਨੂੰ ਫੋਰਸ ਕਰ ਦੇਣਾ ਕਿ ਤੁਸੀਂ ਇਹ ਜਿਹੜਾ ਸਾਡਾ ਅਮਰੀਕਨ ਸਮਾਨ ਖਰੀਦੋ, ਕਿਉਂਕਿ ਉਹਦਾ ਇੰਡੀਆ ਦਾ ਵੀ ਜਿਹੜਾ ਹੈਗਾ ਆ ਉਹ ਡੈਫਿਸਿਟ ਜਿਹੜਾ ਹੈ ਇਹਨਾਂ ਦੇ ਨਾਲ ਦੂਜਾ ਤਕਰੀਬਨ ਤੇਤੀ ਬਿਲੀਅਨ ਡਾਲਰ ਦਾ ਹੈਗਾ, ਤੇ ਉਹਨੂੰ ਇਹ ਘਟਾਉਣੇ ਵਾਸਤੇ ਇਹਨਾਂ ਨੇ ਜਿੰਨਾ ਵੀ ਡਿਫੈਂਸ ਦਾ ਸਮਾਨ ਹੈਗਾ, ਜਿੱਦਾਂ ਉਹ ਇਹ ਐਫ ਥਰਟੀ ਫਾਈਵ ਜਿਹੜੇ ਆ ਉਹ ਜਹਾਜ਼ ਵਗੈਰਾ ਹੈਗੇ ਆ ਇਹਨਾਂ ਦੇ ਡਿਫੈਂਸ ਦੇ, ਅ, ਆਪਣੇ ਏਅਰ ਫੋਰਸ ਦੇ, ਤੇ ਉਹ ਇਹਨਾਂ ਨੇ ਵੇਚ ਲੈਣੇ ਹੈਗੇ ਆ, ਤੇ ਬਾਕੀ ਹੋਰ ਡਿਫੈਂਸ ਦਾ ਸਮਾਨ ਵੀ ਉਹ ਉਹਨਾਂ ਨੂੰ ਵੇਚਣਗੇ ਉਹ।
ਹੂੰ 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 ਅੱਛਾ, ਜਿਹੜੀ ਮੈਂ ਨਾ ਹੁਣ ਕਈ ਵਾਰੀ ਇੱਦਾਂ ਲੱਗਦਾ ਜਦੋਂ ਇਹ ਰਾਸ਼ਟਰਪਤੀ ਗੱਲ ਕਰਦਾ, ਉਹਦਾ ਇਹ ਹੁੰਦਾ ਵੀ ਅਸੀਂ ਦੁਨੀਆ ਦੇ ਵਿੱਚ ਜਿਹੜੀ ਉਹਨਾਂ ਨੇ ਹੁਣ ਆਰਗੇਨਾਈਜੇਸ਼ਨਾਂ ਬੰਦ ਕੀਤੀਆਂ ਵੀ ਦੁਨੀਆ ਦੀ ਬੜੀ ਮਦਦ ਕਰ ਰਹੇ ਸੀਗੇ। ਸੀਤਲ ਸਿੰਘ ਜੀ, ਇਹ ਦੱਸੋਗੇ ਵੀ ਕਿਸੇ ਦੇਸ਼ ਨੂੰ ਅਮਰੀਕਾ ਨੇ ਕਦੇ ਮੁਫਤ ਸਮਾਨ ਦਿੱਤਾ ਜਾਂ ਕੰਡੀਸ਼ਨਾਂ ਤੇ ਹੀ ਸਮਾਨ ਦਿੱਤਾ ਜਾਂਦਾ ਜੀ ਜਾਂ ਪੈਸਾ ਦਿੱਤਾ ਜਾਂਦਾ?
ਜੀ, ਇਹ ਜਿੰਨੀਆਂ ਵੀ ਕੋਈ ਸਮਾਨ ਦਿੱਤਾ ਜਾਂਦਾ, ਇਹ ਕਹਿ ਤਾਂ ਦਿੰਦੇ ਆ ਕਿ ਹਾਂ ਅਸੀਂ ਇਹ ਉਹਨਾਂ ਨੂੰ ਦੇ ਦਿੱਤਾ ਹੈ, ਮੁ- ਦੂਜਾ ਆਪਣਾ ਏਡ ਦੇ ਦਿੱਤੀ।
ਏਡ। ਹੂੰ
ਤੇ ਉਹਦਾ ਹੁੰਦਾ ਕੀ ਆ, ਜੇ ਹੁਣ ਇਹ ਇਹਨਾਂ ਨੂੰ ਕਿਸੇ ਨੇ ਗ੍ਰੇਨ ਦਿੱਤਾ ਜਾਂ ਕਣਕ ਦਿੱਤੀ ਜਾਂ ਕੁਛ ਦਿੱਤਾ, ਉਹ ਆਪਣਾ ਹੀ ਇੱਥੋਂ ਖਰੀਦਿਆ, ਉਹ ਆਪਣੇ ਲੋਕਾਂ ਨੂੰ ਪੈਸੇ ਇੱਥੇ ਦੇ ਦਿੱਤੇ ਤੇ ਉਹ ਸਮਾਨ ਚੱਕ ਕੇ ਉਹਨਾਂ ਨੂੰ ਦੇ ਦਿੱਤਾ, ਤੇ ਉਹ ਠੀਕ ਹੈ ਕਿ ਉਹ ਏਡ ਹੁੰਦੀ ਹੈ ਉਹਨਾਂ ਵਾਸਤੇ, ਪਰ ਉਹਦਾ ਜਿਹੜਾ ਫਾਇਦਾ ਇੱਥੋਂ ਦੇ ਆਪਣੇ ਲੋਕਲ ਦੂਜੇ ਜਿਹੜੇ ਹੈਗੇ ਆ, ਚਾਹੇ ਉਹ ਪ੍ਰੋਡਿਊਸਰ ਆ ਜਾਂ ਮੈਨੂੰ ਮੈਨੂਫੈਕਚਰਰ ਹੈਗੇ ਆ, ਉਹਨਾਂ ਨੂੰ ਫਾਇਦਾ ਹੁੰਦਾ।
ਹੂੰ ਹੂੰ ਪ੍ਰੋਡਿਊਸਰ ਹੈ ਤੇ ਡਿਸਟ੍ਰੀਬਿਊਟਰ ਉਹਨਾਂ ਨੂੰ ਹੀ ਆ। ਹੂੰ ਠੀਕ। ਅੱਛਾ, ਇੱਕ ਜਿਹੜੇ ਤੁਹਾਨੂੰ ਪਤਾ ਵੀ ਪਿੱਛੇ ਜਿਹੇ ਭਾਰਤ ਵਾਲੇ ਜਿਹੜੇ ਸੀਗੇ ਜੀ, ਉਹ ਇੱਕ ਨਵੀਂ ਆਰਗੇਨਾਈਜੇਸ਼ਨ ਜਿਹੜੀ ਬ੍ਰਿਕਸ ਬਣ ਰਹੀ ਸੀਗੀ, ਜਿਹਦੇ 'ਚ ਰਸ਼ੀਆ ਵੀ ਸੀ ਤੇ ਹੋਰ ਵੀ ਕੰਟਰੀ ਸੀਗੀਆਂ, ਉਹਦੇ ਬਾਰੇ ਇਹ ਪਹਿਲਾਂ ਵੀ ਡੋਨਲਡ ਟਰੰਪ ਹੋਰੀ ਕਹਿੰਦੇ ਸੀ ਵੀ ਜੇ ਜਿਹੜਾ ਬ੍ਰਿਕਸ ਵਾਲੇ ਜੇ ਕਹਾਣੀ ਬਣੀ, ਸਾਡੇ ਡਾਲਰ ਨੂੰ ਕਿਸੇ ਨੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਮੈਂ ਸੌ ਪਰਸੈਂਟ ਉੱਤੇ ਡਿਊਟੀ ਲਾ ਦਾਂਗਾ।
ਜੀ,
ਉਹਦਾ ਵੀ ਕੋਈ ਜ਼ਿਕਰ ਹੋਇਆ ਜੀ?
ਬਿਲਕੁਲ, ਕਿਉਂਕਿ ਉਹ ਜਿਹੜਾ ਹੈ ਬ੍ਰਿਕਸ ਦੀ ਗੱਲ ਹੈਗੀ ਆ, ਉਹਦੇ ਵਿੱਚ ਪਹਿਲਾਂ ਇਹ ਪੰਜ ਦੇਸ਼ ਹੁੰਦੇ ਸੀਗੇ, ਬ੍ਰਾਜ਼ੀਲ, ਰਸ਼ੀਆ, ਇੰਡੀਆ ਤੇ ਸਾਊਥ ਅਫਰੀਕਾ ਅ, ਤੇ ਬਾਕੀ ਇੱਕ ਸੀ ਕਿਹੜਾ ਆ ਗਿਆ ਵਿਚਾਲੇ ਇੱਕ, ਤੇ ਇਹ ਪੰਜ ਚਾਈਨਾ, ਤੇ ਇਹ ਪੰਜ ਦੇਸ਼ ਹੁੰਦੇ ਸੀਗੇ।
ਹੂੰ
ਤੇ ਹੁਣ ਇਹਨਾਂ ਨੇ ਜਦੋਂ ਉਹਨਾਂ ਨੂੰ ਦੂਜਾ ਕਰ ਦਿੱਤਾ, ਪਹਿਲਾਂ ਇਹ ਦ- ਸਮਾਨ ਸਾਰਾ ਖਰੀਦਦੇ ਹੁੰਦੇ ਸੀ ਆਪਸ ਵਿੱਚ ਹੀ, ਨਹੀਂ ਦੂਆ ਕਰ ਲਿਆ ਸੀ ਸ਼ੁਰੂ ਜ਼ਿਆਦਾ, ਅ, ਜਿਸ ਤਰ੍ਹਾਂ ਰਸ਼ੀਆ ਤੋਂ ਤੇਲ ਬਹੁਤ ਜ਼ਿਆਦਾ ਲੈਂਦੇ ਸੀ ਸਾਰਾ ਇਹ crude oil crude crude oil ਜਿਹਾ ਬਿਲਕੁਲ ਲੈ ਕੇ ਆਪ ਇਹਨਾਂ ਨੂੰ ਰਿਫਾਈਨ ਕਰਕੇ ਤੇ ਮੁੜ ਕੇ ਦੁਬਾਰਾ ਉਹ ਅ, ਯੂਰਪ ਨੂੰ ਵੇਚੀ ਜਾਂਦੇ ਸੀਗੇ।
ਹੂੰ ਹੂੰ ਤੇਲ ਲੈ ਕੇ ਤਾਂ ਐਕਸਪੋਰਟ ਕਰੀ ਜਾ ਰਿਹਾ ਇਹ। ਹੂੰ ਹੂੰ
ਤੇ ਉਹਨਾਂ ਉੱਤੇ ਜਿੱਦਣ ਦਾ ਇਹਨਾਂ ਨੇ ਫਿਰ ਉਹ ਦੂਆ ਉਹਨਾਂ ਤੇ ਪਾਬੰਦੀ ਲਗਾਈ ਤੇ ਉਹਨਾਂ ਨੇ ਸਾਰੀ ਉਹ ਤੇਲ ਜਿਹੜਾ ਹੈਗਾ ਸੀ ਉਹ ਲੈਣਾ ਬੰਦ ਕਰ ਦਿੱਤਾ। ਤੇ ਉਹਦੇ ਨਾਲ ਫਿਰ ਹੁਣ ਜਿਹੜਾ ਹੈਗਾ ਉਹ ਅ, ਜਿਹੜਾ ਇੰਡੀਆ ਹੈਗਾ ਉਹ ਹੁਣ ਉਹ ਤਾਂ ਇਹੀ ਕਹਿ ਰਹੇ ਆ, ਨਹੀਂ ਜੀ ਅਸੀਂ ਤਾਂ ਬ੍ਰਿਕਸ ਦੇ ਅਸੀਂ ਜਿਹੜੇ ਹੈਗੇ ਆ ਕੋਈ ਦੂਜਾ ਨਹੀਂ ਕਰਨਾ।
ਹੂੰ
ਪਹਿਲਾਂ ਉਹ ਕਹਿ ਰਹੇ ਸੀਗੇ ਅਸੀਂ ਬ੍ਰਿਕਸ ਦੀ ਆਪਣੀ ਕਰੰਸੀ ਬਣਾਉਣੀ ਆ, ਤੇ ਹੁਣ ਉਹ ਕਰੰਸੀ ਦਾ ਨਾਮ ਵੀ ਨਹੀਂ ਲੈ ਰਹੇ, ਉਹ ਪਿੱਛੇ ਹਟ ਗਏ।
ਪਿੱਛੇ ਹਟ ਗਿਆ ਉਸ ਗੱਲ ਤੋਂ। ਹੂੰ ਅੱਛਾ, ਇੱਕ ਜਿਹੜੀ ਗੱਲ ਸੀ ਜੀ ਆਪਾਂ ਪਹਿਲਾਂ ਤੁਸੀਂ ਕੀਤੀ ਵੀ ਤੇ ਹੁਣ ਇੰਡੀਆ ਜਿਹੜਾ ਸੀਗਾ, ਉਹ ਕਹਿੰਦੇ ਆ ਵੀ ਪ੍ਰੋਸੈਸ ਕਰਕੇ ਤੇਲ ਯੂਰਪ ਨੂੰ ਵੀ ਦੇ ਰਿਹਾ ਸੀਗਾ। ਵੀ ਕੈਨੇਡਾ ਦੇ ਕੋਲ ਆਪਣੀ ਕੋਈ ਇੱਦਾਂ ਦੀਆਂ ਰਿਫਾਈਨਰੀਜ਼ ਹੈ ਨਹੀਂ ਜੀ ਵੀ ਉਹ ਇੱਥੇ ਜਿਹੜਾ ਆਪਣਾ ਵਰਤਣ ਵਾਲਾ ਤੇਲ ਆ ਇੱਥੇ ਰਿਫਾਈਨ ਕਰ ਸਕਣ?
ਆਪਣਾ ਜਿੰਨਾ ਇੰਟਰਨਲੀ ਜਿੰਨਾ ਯੂਜ਼ ਕਰਨਾ ਆ, ਉਹਦੇ ਜੋਗੀ ਸਾਡੇ ਕੋਲ ਇੱਥੇ ਬਥੇਰੀ ਕਪੈਸਿਟੀ ਹੈਗੀ ਆ। ਉਹ ਸਾਰਾ ਆਪਣਾ ਇੰਟਰਨਲੀ ਯੂਜ਼ ਵਾਸਤੇ ਸਾਰਾ ਰਿਫਾਈਨਰੀਜ਼ ਇੱਥੇ ਹੈਗੀਆਂ।
ਅੱਛਾ।
ਪਰ ਜਿਹੜਾ ਹੈਗਾ ਆਪਾਂ ਇਹ ਪ੍ਰੋਡਕਟ ਰਿਫਾਈਨ ਕਰਕੇ ਜਿਹੜਾ ਬਾਹਰ ਭੇਜਣਾ, ਉਹਦੇ ਵਾਸਤੇ ਸਾਡੇ ਕੋਲ ਉਹ ਕਪੈਸਿਟੀ ਨਹੀਂ ਹੈਗੀ।
ਨਹੀਂ। ਹੂੰ।
ਤੇ ਇਸ ਕਰਕੇ ਆਪਣਾ ਜਿੰਨਾ ਵੀ ਤੇਲ ਇੱਥੋਂ ਭੇਜਦੇ ਆ ਤੇ ਉਹ ਸਾਰੇ ਦਾ ਸਾਰਾ ਆਪਾਂ ਉਹ ਐਜ਼ ਏ ਕਰੂਡ ਆਇਲ ਹੀ ਉਹ ਭੇਜ ਦਿੰਦੇ ਆ, ਜਾਂ ਉਹਨੂੰ ਹੈਵੀ ਆਇਲ ਆਪਾਂ ਕਹਿ ਦਿੰਦੇ ਆ, ਉਹ ਭੇਜ ਦਿੰਦੇ ਆ।
ਅੱਛਾ, ਇੱਕ ਹੋਰ ਬੜਾ ਮਸਲਾ ਜੁੜਿਆ ਹੋਇਆ ਸੀਗਾ ਜੀ ਭਾਰਤ ਦੇ ਨਾਲ ਹੀ, ਉਹ ਸੀਗਾ ਵੀ ਅਮਰੀਕਾ ਤੋਂ ਆਪਾਂ ਦੇਖ ਰਹੇ ਹਾਂ ਬੜੀਆਂ ਫਲਾਈਟਸ ਜਿਹੜੀਆਂ ਉਹ ਮਿਲਟਰੀ ਪਲੇਨ ਦੇ ਵਿੱਚ ਚੜ੍ਹਾ ਕੇ ਲਿਜਾ ਰਹੇ ਨੇ ਜਿਹੜੇ ਲੋਕ ਇਲੀਗਲੀ ਅਮਰੀਕਾ ਦੇ ਵਿੱਚ ਆਏ ਸੀਗੇ, ਉਹਨਾਂ ਨੂੰ ਇਹ ਵਾਪਸ ਭੇਜ ਰਿਹਾ ਆ। ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਹਾਂਜੀ, ਟੋਟਲ ਜੋ ਕੁਛ ਉਹ ਕਹਿੰਦੇ ਆ, ਸੱਤ ਲੱਖ ਤੇ ਪੱਚੀ ਹਜ਼ਾਰ ਇੰਡੀਅਨ ਜਿਹੜੇ ਹੈਗੇ ਆ ਉਹ ਇਲੀਗਲ ਹੈਗੇ ਆ ਦੇ ਬੈਠੇ ਯੂ ਐਸ ਏ ਦੇ ਵਿੱਚ।
ਕਿੰਨੇ? ਸੱਤ ਲੱਖ?
ਸੱਤ ਲੱਖ ਪੱਚੀ ਹਜ਼ਾਰ।
ਅੱਛਾ ਜੀ।
ਤੇ ਉਹਦੇ ਵਿੱਚੋਂ ਅਠਾਰਾਂ ਕੁ ਹਜ਼ਾਰ ਇਹਨਾਂ ਨੇ ਉਹ ਜਿਹੜੇ ਆ ਆਇਡੈਂਟੀਫਾਈ ਕਰ ਚੁੱਕੇ ਆ ਉਹ, ਜਾਂ ਇਹ ਕਹਿ ਲਓ ਕਿ ਉਹ ਫੜ ਕੇ ਜਾਂ ਤਾਂ ਉਹ ਅੰਦਰ ਦਿੱਤੇ ਹੋ ਆ ਜੇਲ੍ਹਾਂ ਦੇ ਵਿੱਚ।
ਹਾਂ। ਹੂੰ।
ਤੇ ਉਹਦੇ ਵਿੱਚੋਂ ਵੀ ਜਿਹੜੇ ਹੈਗੇ ਇਹਨਾਂ ਨੇ ਪਹਿਲਾਂ ਵੀ ਭੇਜੇ ਹੈਗੇ ਆ ਬਾਈਡਨ ਦੇ ਵੇਲੇ ਵੀ। ਹੁਣ ਆਹ ਪਹਿਲਾਂ ਤਾਂ ਪੰਜ ਫਰਵਰੀ ਨੂੰ ਇਹਨਾਂ ਨੇ ਇੱਕ ਫਲਾਈਟ ਭੇਜੀ, ਉਹ 'ਚ ਇੱਕ ਸੌ ਚਾਰ ਬੰਦੇ ਭੇਜੇ ਆ ਤੇ ਉਹਦੇ ਵਿੱਚ ਤਕਰੀਬਨ ਤੀਹ ਬੰਦੇ ਆਪਣੇ ਪੰਜਾਬੀ ਸੀਗੇ, ਤੇਤੀ ਹੈਗੇ ਸੀਗੇ ਗੁਜਰਾਤੀ ਤੇ ਤੇਤੀ ਸੀਗੇ ਉਹਨਾਂ 'ਚ ਹਰਿਆਣਵੀ।
ਹੂੰ। ਹਰਿਆਣੇ ਦੇ। ਹੂੰ।
ਤੇ ਇੱਦਾਂ ਹੀ ਫਿਰ ਹੁਣ ਇੱਕ ਪੰਦਰਾਂ ਤਰੀਕ ਨੂੰ ਗਈ ਆ ਫਲਾਈਟ ਜਿਹੜੀ, ਉਹ 'ਚ ਇੱਕ ਸੌ ਉੱਨੀ ਬੰਦੇ ਗਏ ਆ, ਉਹਨਾਂ ਵਿੱਚ ਵੀ ਤੇਤੀ ਕੁ ਜਿਹੜੇ ਹੈਗੇ ਆ ਉਹ ਹਰਿਆਣਵੀ ਸੀਗੇ, ਆਪਣੇ ਪੰਜਾਬੀ ਉਹਨਾਂ ਵਿੱਚ ਜ਼ਿਆਦਾ ਸੀਗੇ।
ਅੱਛਾ।
ਤੇ ਫਿਰ ਉਸ ਤੋਂ ਬਾਅਦ ਜਿਹੜੀ ਆ ਅੱਜ ਫਲਾਈਟ ਜਿਹੜੀ ਉੱਥੇ ਪਹੁੰਚੀ ਆ ਤੇ ਉਹ ਰਾਤ ਦੇ ਗਿਆਰਾਂ ਵਜੇ ਗਈ ਆ ਤੇ ਉਹਦੇ ਵਿੱਚ ਇੱਕ ਸੌ ਬਾਰਾਂ ਬੰਦੇ ਗਏ ਆ, ਉਹਨਾਂ ਵਿੱਚ ਇਕੱਤੀ ਪੰਜਾਬੀ ਆ, ਹਰਿਆਣਾ ਹਰਿਆਣੇ ਦੇ ਚੁਤਾਲੀ ਆ ਉਹਦੇ ਵਿੱਚ ਤੇ ਗੁਜਰਾਤ ਦੇ ਉਹਦੇ ਵਿੱਚ ਵੀ ਤੇਤੀ ਹੈਗੇ ਆ।
ਹੂੰ। ਹੂੰ।
ਤੇ ਉਹ ਹੁਣ ਜਿਹੜੇ ਹੈਗੇ ਇਹਨਾਂ ਨੇ ਉਹ ਆਇਡੈਂਟੀਫਾਈ, ਇਹ ਜਿਹੜੇ ਐ ਬੰਦੇ ਜਾ ਰਹੇ ਆ, ਇਹ ਸਾਰੇ ਦੇ ਸਾਰੇ ਇਹਨਾਂ ਨੇ ਫੜੇ ਹੋ ਆ ਜਿਹੜਾ ਮੈਕਸੀਕੋ ਦੇ ਬਾਰਡਰ ਤੋਂ ਕ੍ਰਾਸ ਕਰਨ ਲੱਗਿਆ।
ਉਹ ਅੱਛਾ, ਇਹ ਉਹ ਆ।
ਤੇ ਜਿਹੜੇ ਉਹ ਇਹ ਉਹ ਆ ਤੇ ਜਿਹੜੇ ਆ ਰੀਸੈਂਟਲੀ ਫੜ ਹੋਏ ਆ, ਤੇ ਜਿਹੜੇ ਹੈਗੇ ਆ ਉਹ ਪਹਿਲਾਂ ਦੇ ਜਿਹੜੇ ਹੈਗੇ ਆ ਆਇਓ ਕੋਈ ਪੰਜ ਸਾਲ ਤੋਂ ਪਹਿਲਾਂ, ਕੋਈ ਦਸ ਸਾਲ ਤੋਂ ਪਹਿਲਾਂ ਜਿਹੜੇ ਬੈਠੇ ਹੈਗੇ ਆ, ਉਹ ਟੋਟਲ ਨੰਬਰ ਸੱਤ ਲੱਖ ਪੱਚੀ ਹਜ਼ਾਰ ਆ।
ਹੂੰ ਹੂੰ।
ਉਹ ਤਾਂ ਹਾਲੇ ਉਹਨਾਂ ਦਾ ਕੋਈ ਦੂਜਾ ਨਹੀਂ ਹੈਗਾ, ਮਤਲਬ ਮਸਲਾ ਨਹੀਂ ਹੈਗਾ ਅਜੇ ਕੋਈ ਵੀ।
ਹੂੰ, ਹਜੇ ਨਹੀਂ ਉਹ ਗੱਲ।
ਨਹੀਂ।
ਅੱਛਾ, ਇਹ ਜਿਹੜੀਆਂ ਫਲਾਈਟਸ ਹੈਗੀਆਂ, ਇਹ ਹੁਣ ਜਿਹੜੇ ਦੋ ਫਲਾਈਟਾਂ ਗਈਆਂ ਜੀ ਬਾਅਦ ਦੇ ਵਿੱਚ, ਇਹਨਾਂ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਉਹ ਉਹਨਾਂ ਦੇ ਕੜੀਆਂ ਲਾ ਕੇ ਲੈ ਜਾਂਦੇ ਆ, ਬੇੜੀਆਂ ਲਾ ਕੇ?
ਬਿਲਕੁਲ ਜੀ, ਅੱਜ ਵੀ ਜਿਹੜੀ ਫਲਾਈਟ ਹੈਗੀ ਆ ਉੱਥੇ ਉਤਰੀ ਆ, ਉਹਨਾਂ ਦੇ ਵੀ ਉਹ ਕੜੀਆਂ ਲੱਗੀਆਂ ਸੀ, ਉਹਨਾਂ ਦੇ ਜਿਹੜੇ ਹੈਗੇ ਆ ਪੈਰਾਂ ਨੂੰ ਵੀ ਤੇ ਹੱਥਾਂ ਨੂੰ ਵੀ ਦੂਜੀ ਲੱਗੀਆਂ ਸੀ। ਤੇ ਉਸ ਤੋਂ ਬਾਅਦ ਜਿਹੜੇ ਉਹ ਉੱਥੇ ਉਤਰੇ ਹੈਗੇ ਆ, ਅੱਜ ਅੱਜ ਜਿਹੜਾ ਉਹ ਜਹਾਜ਼ ਗਿਆ, ਉਹਨਾਂ ਦੇ ਸਿਰ ਦੇ ਉੱਤੋਂ ਜਿਹੜੇ ਆਪਣੇ ਪੰਜਾਬੀ ਸਿੱਖ ਮੁੰਡੇ ਸੀਗੇ, ਉਹਨਾਂ ਉੱਤੋਂ ਪੱਗਾਂ ਵੀ ਲਾਹੀਆਂ ਸੀ ਉਹਨਾਂ ਦੇ।
ਹੂੰ
ਇਸ ਕਰਕੇ ਵੀ ਬਹੁਤ ਸਾਰਾ ਆਬਜੈਕਸ਼ਨ ਉਹ ਕਰ ਰਹੇ ਸੀਗੇ ਉੱਥੋਂ ਤੇ ਜੋ ਕੁਝ ਵੀ ਇਹ ਕੀ ਕਰ ਰਹੇ ਆ।
ਹੂੰ
ਤੇ ਕਿਉਂਕਿ ਦੇਖੋ, ਉਹਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਡਾਲਰ ਜਿਹੜਾ ਇੰਡੀਆ ਨੂੰ ਚਾਰਜ ਕਰਨਾ ਇੱਕ ਬੰਦੇ ਦਾ, ਉੱਥੇ ਦੀ ਵਨ ਵੇ ਫਲਾਈਟ ਦਾ, American dollar.
American dollar
ਤੇ ਉਹ ਕਹਿੰਦੇ ਆ ਵੀ ਜਿਸ ਵੇਲੇ ਉਹ ਤੁਸੀਂ ਇੰਨੇ ਪੈਸੇ ਚਾਰਜ ਕਰਨੇ ਆ ਤੇ ਤੁਸੀਂ ਜਿਹੜਾ ਹੈਗਾ ਆ ਇੰਨਾ ਇਨਹਿਊਮਨ ਜਿਹੜਾ ਬਿਹੇਵੀਅਰ ਕਿਉਂ ਕਰ ਰਹੇ ਆ?
ਬਿਹੇਵੀਅਰ। ਹੂੰ
ਤੇ ਇਸ ਕਰਕੇ ਉਹ ਜਿਹੜੀ ਹੈਗੀ ਆ, ਉਹ ਆਪਣੇ ਖਾਸ ਕਰਕੇ ਜਿਹੜੇ ਪੰਜਾਬੀ ਹੈਗੇ ਆ, ਉਹ ਤਾਂ ਆਬਜੈਕਸ਼ਨ ਕਰ ਰਹੇ ਆ। ਤੇ ਮੋਦੀ ਸਾਹਿਬ ਇੱਥੇ ਆਏ ਸੀਗੇ, ਪਤਾ ਨਹੀਂ ਇਹਨੀ ਕੋਈ ਆਬਜੈਕਸ਼ਨ ਕੀਤਾ ਜਾਂ ਨਹੀਂ ਕੀਤਾ, ਤੇ ਉਹ ਕੋਈ ਅਸਰ ਇਹਨਾਂ ਉੱਤੇ ਕੁਝ ਨਹੀਂ ਹੈਗਾ। ਤੇ ਉਸ ਵੇਲੇ ਤਾਂ ਕੋਈ ਆਇਆ ਨਹੀਂ, ਬਿਲਕੁਲ ਨਹੀਂ ਆਇਆ,
ਉਹਨਾਂ ਦਾ ਕੋਈ ਬਿਆਨ ਇਦਾਂ ਦਾ ਤਾਂ ਆਇਆ ਨਹੀਂ ਜੀ ਵੀ ਫਿਰ ਟਰੰਪ ਨੂੰ ਪੁੱਛਿਆ ਹੋਵੇ ਭਾਈ ਤੂੰ ਇਦਾਂ ਕਿਉਂ ਕਰ ਰਿਹਾ।
ਬਿਲਕੁਲ।
ਤੇ ਸੀਤਲ ਸਿੰਘ ਜੀ, ਆਪਣੇ ਸਮਾਂ ਜਿਹੜਾ ਤਕਰੀਬਨ ਹੋ ਰਿਹਾ, ਅਖੀਰ 'ਚ ਕੁਝ ਕੁ ਸ਼ਬਦਾਂ 'ਚ ਵੀ ਦੱਸੋ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਸਾਨੂੰ ਜਿਹੜੇ ਇੱਥੋਂ ਦੇ ਵਾਸੀ ਨੇ ਜਾਂ ਜਿਹੜੇ ਵੀ ਆਪਣੇ ਦਰਸ਼ਕ ਆਪਾਂ ਨੂੰ ਦੇਖ ਰਹੇ ਨੇ ਇਹਨਾਂ ਇਹਨਾਂ ਦੇਸ਼ਾਂ ਦੇ ਵਿੱਚ, ਉਹ ਸਾਨੂੰ ਕਿਹੜੀਆਂ ਗੱਲਾਂ ਦਾ ਪ੍ਰੀਕਾਸ਼ਨ ਲੈਣਾ ਚਾਹੀਦਾ ਜੀ ਇੱਦਾਂ ਦੇ ਮਾਹੌਲ 'ਚ?
ਇੱਦਾਂ ਦੇ ਮਾਹੌਲ ਦੇ ਵਿੱਚ ਇੱਕ ਤੇ ਜਿਹੜੇ ਵੀ ਆਪਣੇ ਜੇ ਪੰਜਾਬ ਤੋਂ ਕਿਸੇ ਨੇ ਆਉਣਾ ਤੇ ਉਹ ਆਪਣਾ ਪੂਰੀ ਤਰ੍ਹਾਂ ਪੜ੍ਹਾਈ ਕਰਕੇ ਆਵੋ, ਤੁਹਾਡੇ ਹੱਥ ਵਿੱਚ ਕੋਈ ਟ੍ਰੇਡ ਹੋਣਾ ਚਾਹੀਦਾ, ਤੇ ਜੇ ਤੁਸੀਂ ਉੱਥੋਂ ਆਉਂਦੇ ਆ ਤਾਂ ਉੱਥੋਂ ਅਪਲਾਈ ਕਰੋ ਤੇ ਆਪਣੇ ਪੇਪਰ ਵਗੈਰਾ ਸਾਰੇ ਲੈ ਕੇ ਆਵੋ।
ਹੂੰ
ਤੇ ਬਾਕੀ ਜੋ ਕੁਛ ਆਪਾਂ ਇੱਥੇ ਹੈਗੇ ਆ ਤੇ ਉਹ ਤਾਂ ਸਾਨੂੰ ਤਾਂ ਇਹ ਜੋ ਵੀ ਆਪਣੀਆਂ ਪਾਲਿਸੀਜ਼ ਗੌਰਮੈਂਟ ਬਣਾਏਗੀ, ਸਾਨੂੰ ਉਹਨਾਂ ਦੇ ਨਾਲ ਹੀ ਚੱਲਣਾ ਪੈਣਾ। ਤੇ ਤੁਸੀਂ ਇਹਦੇ ਵਿੱਚ ਜਿਹੜੇ ਹੈਗੇ ਜਿੰਨੇ ਵੀ ਆਪਣੇ ਇੱਥੇ ਹੈਗੇ ਆ, ਉਹਨਾਂ ਨੂੰ ਇਹੀ ਕਹਾਂਗੇ, ਓਨੈਸਟੀ ਨਾਲ ਕੰਮ ਕਰੋ। ਤੇ ਇੱਥੇ ਤੁਸੀਂ ਜੇ ਕਿਸੇ ਨੇ ਵੀ ਆਪਣੇ ਪੈਰਾਂ 'ਤੇ ਵੀ ਖੜ੍ਹਨਾ ਜਾਂ ਤੁਸੀਂ ਕਿਸ ਵੀ ਲੈਵਲ 'ਤੇ ਪਹੁੰਚਣਾ, ਤੇ ਉਹ ਕੋਈ ਬਹੁਤਾ ਜ਼ਿਆਦਾ ਔਖਾ ਨਹੀਂ ਹੈ। ਇੱਥੇ ਆ ਕੇ ਤੁਸੀਂ ਆਪਣੀ ਪੜ੍ਹਾਈ ਕਰ ਲਵੋ ਤੇ ਆਪਣੇ ਜਿਸ ਲੈਵਲ 'ਤੇ ਵੀ ਪਹੁੰਚਣਾ, ਤੁਸੀਂ ਇੱਥੇ ਪਹੁੰਚ ਸਕਦੇ ਆ, ਤੇ ਕੋਈ ਉਹ ਕੋਈ ਵੱਡੀ ਗੱਲ ਨਹੀਂ, ਕਾਹਲੀ ਦੀ ਕੋਈ ਲੋੜ ਨਹੀਂ।
ਠੀਕ ਹੈ ਜੀ, ਮਤਲਬ ਕਾਹਲੀ ਦੀ ਲੋੜ ਨਹੀਂ
ਤੇ ਜਿਸ ਤਰ੍ਹਾਂ ਅਸੀਂ ਵੀ ਸੀਗੇ, ਮੈਂ ਵੀ ਆਇਆ ਇੱਥੇ ਉਸ ਵੇਲੇ ਐਜ਼ ਦਾ ਜਿਸ ਆਪਣਾ ਐਜੂਕੇਸ਼ਨ ਖਤਮ ਕੀਤੀ ਸੀਗੀ, ਉਹ ਤੋਂ ਛੇ ਮਹੀਨਿਆਂ ਬਾਅਦ ਮੈਂ ਇੱਥੇ ਆ ਗਿਆ ਸੀ। ਆ ਕੇ ਜਿਹੜੀ ਹੈਗੀ ਆ ਪਹਿਲਾਂ ਟੋਰਾਂਟੋ ਯੂਨੀਵਰਸਿਟੀ 'ਚ ਪੜ੍ਹਿਆ, ਪੀ ਐਚ ਉੱਥੋਂ ਲਈ, ਤੇ ਆ ਕੇ ਮੁੜ ਕੇ ਯੂਨੀਵਰਸਿਟੀ ਆਫ ਅਲਬਰਟਾ 'ਚ ਆ ਕੇ ਮੁੜ ਕੇ ਕਰ ਲਈ, ਤੇ ਕਰਦਿਆਂ ਕਰਾਉਂਦਿਆਂ ਦੋ ਤੇ ਹੈਗਾ ਆ ਚੀਫ ਇੰਜੀਨੀਅਰ ਦੇ ਲੈਵਲ ਤੋਂ ਰਿਟਾਇਰ ਹੋਇਆ।
ਕੀਤਾ। ਸੋ ਤੁਹਾਡਾ ਮਤਲਬ ਹੈ ਵੀ ਪੜ੍ਹਾਈ ਲਿਖਾਈ ਜਿਹੜੀ ਉਹ ਪੇ ਆਫ ਕਰਦੀ ਹੈ, ਸੋ ਇਹ ਨਹੀਂ ਵੀ ਅਸੀਂ ਉਹਨੂੰ ਪਿੱਛੇ ਪਾ ਦਈਏ।
ਬਿਲਕੁਲ, it pays off, ਬਿਲਕੁਲ।
ਖੈਰ, ਬਹੁਤ ਬਹੁਤ ਤੁਹਾਡਾ ਧੰਨਵਾਦ ਨਨੂਆ ਸਾਹਿਬ, ਤੁਸੀਂ ਆਏ ਆ ਔਰ ਬਹੁਤ ਸਾਰੀ ਜਾਣਕਾਰੀ ਅੱਜ ਸਾਡੇ ਚੈਨਲ ਪੰਜਾਬੀ ਦੇ ਦਰਸ਼ਕਾਂ ਦੇ ਨਾਲ ਕੀਤੀ ਆ।
Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।